ਸਹੀ ਦੱਸਾਂ ਤਾਂ ਆਦਤ ਪੈ ਗਈ। ਦੋਨੇ ਪਾਸੇ ਆ ਬਈ ਯਾਰ, ਦੋਨੇ ਪਾਸੇ। ਹੁਣ ਇੱਧਰ ਪੈਂਦਾ ਇੱਧਰ ਦੁਖਦਾ, ਇੱਧਰ ਪੈਂਦਾ ਇੱਧਰ ਦੁਖਦਾ, ਸਿੱਧਾ ਪੈਂਦਾ ਢੂਹੀ ਦੁਖਦੀ ਫਿਰ। ਵੇਖ ਲਾ ਮਾਂ ਮੇਰੀ ਧੰਨ ਆ ਬਈ ਯਾਰ। ਕਈ ਅਲਕਤ ਮੰਨਦੇ ਐ, ਜਦੋਂ ਆਉਂਦੇ ਆ ਨਾ ਐਂ ਕਰ ਲੈਂਦੇ।
ਅੱਛਾ।
ਪਤਾ ਨਹੀਂ ਸਾਡੇ ਘਰੇ ਤਿੰਨ ਖੁਸ਼ੀਆਂ ਆਈਆਂ ਸੀ। ਚਾਚਾ ਇੱਕ ਬਾਹਰ ਉੱਠ ਗਿਆ ਸੀ ਅਤੇ ਭੈਣ ਮੇਰੀ ਆਈਲੈਟਸ ਪਾਸ ਕਰ ਗਈ ਸੀ ਅਤੇ ਮੈਂ ਫੌਜ 'ਚ ਹੋ ਗਿਆ ਸੀ।
ਹਾਂ ਹਾਂ।
ਅਤੇ ਉਹ ਤਿੰਨੇ ਖੁਸ਼ੀਆਂ ਬਸ ਐਂ, ਕਿਸੇ ਦਾ ਨਹੀਂ ਬਣਿਆ ਕੁਛ।
ਪਰ ਮੇਰੇ 'ਤੇ ਇਹੋ ਜਿਹੀ ਮੁਸੀਬਤ, ਕਦੀ ਤਾਂ ਮੈਂ ਪਰਮਾਤਮਾ ਦੀ ਭਗਤਣੀ ਬਣਦੀ ਹਾਂ, ਕਦੀ ਮੈਂ ਇੱਕ ਡਾਕਟਰ ਬਣਦੀ ਹਾਂ, ਕਦੀ ਮੈਂ ਇੱਕ ਟੀਚਰ ਬਣਦੀ ਹਾਂ, ਕਦੀ ਮੈਂ ਇੱਕ ਘਰੇਲੂ ਔਰਤ ਬਣਦੀ ਹਾਂ। ਪਤਾ ਨਹੀਂ ਇੱਕ ਨਾਮ ਦੇ ਵੀ ਪਰਮਾਤਮਾ ਦੇ ਸਹਾਰੇ, ਨਾਮ ਦੇ ਸਹਾਰੇ ਹੀ ਮੈਂ ਜੋ ਕੁਛ ਵੀ ਕਰ ਰਹੀ ਹਾਂ ਤਾਂ ਉਹ ਹੋ ਰਿਹਾ। ਨਹੀਂ ਤਾਂ ਇਹ ਇੱਕ ਨੋਰਮਲ ਚੀਜ਼ ਨਹੀਂ, ਕੋਈ ਔਰਤ ਕਰ ਨਹੀਂ ਸਕਦੀ।
ਸਹੀ ਗੱਲ ਆ ਮਾਤਾ ਜੀ।
ਹਾਂਜੀ। ਇੱਕ ਰਾਤ ਦਸੰਬਰ 'ਚ ਮੈਨੂੰ ਇੰਨਾ ਬੁਖਾਰ ਚੜ੍ਹਿਆ ਤੇ ਮੇਰੇ ਲੱਕ 'ਚ ਵਲ ਪੈ ਗਿਆ। ਤੇ ਉੱਧਰੋਂ ਮੇਰੇ ਤੋਂ ਵੀ ਨਾ ਉੱਠਿਆ ਜਾਏ ਤੇ ਇਹਦੇ ਤੋਂ ਵੀ ਨਾ ਉੱਠਿਆ ਜਾਏ। ਇੰਨੀ ਮੁਸੀਬਤ, ਮੈਂ ਕਿਹਾ ਵੀ ਜੇ ਮੈਨੂੰ ਅੱਜ ਕੁਛ ਵੀ ਮੈਨੂੰ ਹੋ ਜਾਏ ਤੇ ਮੇਰੇ ਪੁੱਤਰ ਨੂੰ ਕੌਣ ਸਾਂਭੇਗਾ? ਮੈਂ ਪੂਰੀ ਸਫਾਈ ਰੱਖਣੀ ਰੋਜ਼, ਚਾਦਰਾਂ ਸ਼ਾਮ ਸਵੇਰੇ। ਅੱਧੀ ਰਾਤ ਵੀ ਮਾੜੇ ਜਿਹੇ ਕਹਿ ਮੰਮੀ, ਮੈਨੂੰ ਉਂਝ ਹੀ ਆਈ ਜਾਂਦਾ ਹੁੰਦਾ ਵੀ ਜਿਵੇਂ ਮੈਨੂੰ ਗੋਰੇ ਨੇ ਆਵਾਜ਼ ਮਾਰੀ, ਮੰਮੀ, ਮੈਂ ਕਹਿੰਦੀ ਕੀ ਹੈ, ਉਂਝ ਹੀ ਕਹਿ ਦਿੰਦੀ ਹਾਂ ਕਈ ਵਾਰ ਮੈਂ। ਤੇ ਹੁਣ ਤਾਂ ਸਾਰੀਆਂ ਇੱਛਾ ਹੀ ਮਾਰੀਆਂ ਗਈਆਂ ਨੇ, ਕੋਈ ਇੱਛਾ ਹੀ ਨਹੀਂ ਕੋਈ। ਜਦੋਂ ਆਪਾਂ ਬਹੁਤ ਇੱਛਾ ਰੱਖਦੇ ਹਾਂ, ਉਦੋਂ ਹੀ ਆਪਾਂ ਲਾਲਚ ਕਰਨੇ ਹਾਂ, ਕੁਛ ਕਰਨੇ ਹਾਂ। ਮੈਂ ਤਾਂ ਕਹਿੰਦੀ ਹਾਂ ਵੀ ਇਹਦਾ ਸਰੀਰ ਹੀ ਠੀਕ ਹੋ ਜਾਏ, ਆਪਣੇ ਲੈਟਰਿਨ ਬਾਥਰੂਮ ਜੋਗਾ ਹੀ ਹੋ ਜਾਏ ਤੇ ਆਪਣਾ ਕਿਰਿਆ ਸਾਂਭ ਲਏ।
ਜੀ ਜਿੰਨੇ ਭਰਾ ਆਪਣੀ ਵੀਡੀਓ ਦੇਖ ਰਹੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੱਦਾਂ ਕਿ ਤੁਹਾਨੂੰ ਨਾ ਤਕਰੀਬਨ ਸਾਰੇ ਵੀਰਾਂ ਨੂੰ ਪਤਾ ਲੱਗ ਹੀ ਗਿਆ ਹੋਣਾ, ਕਿਉਂਕਿ ਗਰੁੱਪਾਂ ਦੇ ਵਿੱਚ ਪੋਸਟਾਂ ਪੈ ਰਹੀਆਂ ਵਾ। ਆਪਣਾ ਵੀਰ Tunna khosa ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲ ਰਿਹਾ ਤੇ ਮੇਰੇ ਨਾਲ ਤਾਂ ਜਾਣ ਪਛਾਣ ਵੀਰ ਦੀ 2-3 ਮਹੀਨੇ ਪਹਿਲੋਂ ਹੀ ਹੋਈ ਆ ਤੇ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਆ। ਪਹਿਲੋਂ ਵੀਰ ਆਰਮੀ ਦੇ ਵਿੱਚ ਜੋਬ ਕਰਦਾ ਸੀਗਾ ਤੇ ਉਹ ਤੋਂ ਪਹਿਲੋਂ ਕਿਤੇ ਵੇਟ ਦੀ Kabaddi ਵੀ ਖੇਡੀ ਆ ਭਰਾ ਨੇ ਤੇ ਇੰਨਾ ਪਿਆਰ ਕਰਦਾ Kabaddi ਨੂੰ, ਜਿੱਦਾਂ ਮੰਨ ਲਓ ਮੈਚ ਤੋਂ ਬਾਅਦ 'ਚੋਂ ਜੋ ਵੀ ਅਪਡੇਟ ਹੁੰਦੀ ਆ, ਕੌਣ ਬੈਸਟ ਰੇਡਰ ਬਣਿਆ, ਕੌਣ ਬੈਸਟ ਜਾਫੀ ਬਣਿਆ, ਆਪਣੇ ਫੋਨਾਂ ਦੇ ਵਿੱਚ ਸ਼ਾਮ ਤੱਕ ਸਾਰੀ ਅਪਡੇਟ ਪਹੁੰਚ ਜਾਂਦੀ ਤੇ ਆਪਣਾ ਫਰਜ਼ ਆ ਵੀਰ ਦੇ ਨਾਲ ਖੜ੍ਹਨ ਦਾ। ਤੇ ਹੁਣ ਫੋਨ ਮੈਂ ਕੀਤਾ ਵਾ ਤੇ ਵੀਰ ਆ ਰਹੇ ਅੱਗੋਂ ਲੈਣ ਤੇ ਬਾਕੀ ਆਪਾਂ ਕਰਾਉਂਦੇ ਹਾਂ ਟੁੰਨੇ ਵੀਰ ਨਾਲ ਗੱਲਬਾਤ। ਬਸ ਇਹੀ ਬੇਨਤੀ ਆ, Support ਜ਼ਰੂਰ ਕਰਿਓ ਤੁਸੀਂ। ਤੇ ਇੱਕ ਰਿਕੁਐਸਟ ਹੋਰ ਆ ਵੀ ਜਿਹੜੇ ਟੁੰਨੇ ਦੇ ਗਰੁੱਪ ਦੇ ਵਿੱਚ 600-700 ਬੰਦਾ ਐਡ ਆ ਹਨਾ, ਈਵਨ Player, ਆਪਣੇ ਕਮੈਂਟੇਟਰ ਤੇ ਹੋਰ ਵੀ ਉਹਦੇ ਯਾਰ ਬੇਲੀ ਜਿਹੜੇ Kabaddi ਨੂੰ ਪਿਆਰ ਕਰਦੇ, ਬਸ ਇਹੀ ਬੇਨਤੀ ਆ ਵੀ ਤੁਸੀਂ Support ਕਰਿਓ ਜ਼ਰੂਰ ਭਰਾ ਦੀ। ਆਹ ਵੀਰ ਆਇਆ ਆਪਾਂ ਨੂੰ ਅੱਗੋਂ ਲੈਣ ਤੇ ਵੀਰ ਦਾ ਨਾਮ ਆ ਚੈਨਾ ਤੇ ਵੀਰ ਦੇ ਨਾਲ ਹੀ ਰਹਿੰਦਾ ਹਨਾ ਵੀਰ, ਇੱਦਾਂ ਹੀ ਹੈ ਨਾ?
ਹਾਂਜੀ ਬਾਈ, ਮੈਨੂੰ 2 ਮਹੀਨੇ ਹੋ ਗਏ ਬਾਈ ਇੱਥੇ।
ਅੱਛਾ।
ਹਾਂਜੀ ਬਾਈ, ਮੈਂ ਇੱਥੇ ਕੈਂਪ ਲੱਗਾ ਜੀ ਖੋਸੇ ਕੋਟਲੇ, ਇੱਥੇ ਪ੍ਰੈਕਟਿਸ ਕਰਨ ਆਇਆ ਬਾਈ ਮੈਂ। ਡੇਢ ਕਾ ਪਿੰਡ ਆ ਬਾਈ ਮੇਰਾ।
ਅੱਛਾ ਅੱਛਾ।
ਹਾਂਜੀ।
ਨਾਲ ਤੁਸੀਂ ਖੇਡਦੇ ਵੀ ਆ?
ਹਾਂਜੀ ਹਾਂਜੀ।
Okay okay.
ਯਾਰ ਮੈਨੂੰ ਤਾਂ ਹੈਰਾਨਗੀ ਆ ਵੀ ਇੰਨੇ ਸਾਲ ਟੁੰਨੇ ਨੂੰ ਹੋ ਗਏ ਹਨਾ।
ਬਾਈ ਨਾ ਕਿਸੇ ਨੂੰ ਨਹੀਂ ਦੱਸਦਾ ਸੀ ਬਾਈ।
ਅੱਛਾ।
ਜਦੋਂ ਮਤਲਬ ਕਿਸੇ ਨਾਲ ਗੱਲਬਾਤ ਕਰਨੀ ਬਾਈ, ਮੈਨੂੰ ਵੀ ਬਾਈ ਆਈ ਜਦੋਂ ਮੈਂ ਆਇਆ ਨਾ ਘਰੇ, ਮੈਨੂੰ ਵੀ ਉਦੋਂ ਹੀ ਪਤਾ ਲੱਗਿਆ ਸੀਗਾ।
ਅੱਛਾ।
ਅਤੇ ਮੈਨੂੰ ਵੀ ਇਹਨੇ ਕਹਿੰਦਾ ਮੇਰੇ ਥੋੜ੍ਹੇ ਜ਼ਖਮ, ਮੈਨੂੰ ਨਹੀਂ ਸੀਗਾ ਵੀ ਇਹ ਸਟ੍ਰੈਚਰ 'ਤੇ ਪਿਆ ਬਾਈ ਐਂ। ਅਤੇ ਬਾਈ ਜਦੋਂ ਮੈਂ ਵੀ ਇੱਕਦਮ ਹੈਰਾਨ ਰਹਿ ਗਿਆ ਵੀ ਹੈ ਨਾ ਵੀ ਆਹ ਹਾਲਤ ਆ ਬਾਈ ਦੀ ਯਾਰ।
ਹੂੰ।
ਮੈਨੂੰ ਨਹੀਂ ਬਾਈ ਪਤਾ ਸੀਗਾ ਬਾਈ, ਕਿਸੇ ਨੂੰ ਨਹੀਂ ਪਤਾ ਸੀ ਬਾਈ। ਜਦੋਂ ਨਾ ਇਹਦੇ ਕੋਲ ਕੋਈ ਆਉਂਦਾ ਸੀਗਾ Player ਜੀ, ਉਦੋਂ ਹੀ ਪਤਾ ਲੱਗਦਾ ਸੀਗਾ।
ਅੱਛਾ, ਉਦੋਂ ਹੀ ਪਤਾ ਲੱਗਦਾ ਹੈ।
ਕਿਸੇ ਨੂੰ ਨਹੀਂ ਬਾਈ ਨੇ ਸ਼ੋਅ ਕੀਤਾ ਵੀ ਹਾਂ ਹੈ ਨਾ ਵੀ ਮੇਰੇ ਇੰਨੀ ਪ੍ਰੋਬਲਮ ਆ ਮੈਨੂੰ।
ਹੂੰ। ਸਤਿ ਸ਼੍ਰੀ ਅਕਾਲ ਤੁੰਨੇ ਭਰਾ।
ਬਹੁਤ ਬਹੁਤ ਧੰਨਵਾਦ ਤੁਹਾਡਾ
ਨਹੀਂ ਯਾਰ ਦੱਸ, ਹੋਰ ਸੁਣਾ,
ਦਿਲੋਂ ਬਈ ਯਾਰ, ਬਹੁਤ ਬਹੁਤ ਵਧੀਆ। ਤੁਸੀਂ ਦੱਸੋ?
ਹੌਸਲਾ ਨਹੀਂ ਹਾਰਨਾ ਹੈਂ।
ਨਹੀਂ ਨਹੀਂ, ਹੌਸਲਾ ਨਹੀਂ ਕਦੇ ਨਹੀਂ ਹਾਰਿਆ ਆਪਾਂ, ਇੰਨਾ ਯਾਰ ਪਾਟਿਆ ਪਿਆ ਮੈਂ ਕਦੇ ਹੌਸਲਾ ਨਹੀਂ ਹਾਰਿਆ। ਪਰ ਹੁਣ ਨਾ ਫੌਜੀ ਉਹਨਾਂ ਨੇ ਜ਼ਿਆਦਾ ਹਾਲਾਤ ਵੇਖੇ ਨਹੀਂ ਜਾਂਦੇ ਸੀ, ਆਪ ਹੀ ਉਹਨਾਂ ਨੇ ਪੋਸਟਾਂ ਪਾਸਟਾਂ ਪਾਈਆਂ ਫਿਰ।
ਹੂੰ ਹੂੰ ਹੂੰ।
ਮੇਰਾ ਤਾਂ ਮਨ ਹੈ ਨਹੀਂ ਸੀ।
ਨਹੀਂ, ਬਾਕੀ ਸਾਰੇ ਭਰਾ ਨਾਲ ਆ, ਤੂੰ ਘਬਰਾਉਣਾ ਨਹੀਂ ਕਿਸੇ ਗੱਲੋਂ, ਚੰਗਾ।
ਨਹੀਂ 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 ਬਾਈ,
ਹੂੰ। ਵੈਸੇ ਉੱਦਾਂ ਤੁੰਨੇ ਵੀਰੇ, ਜਿਹੜੀਆਂ ਤੁਸੀਂ ਆਪਣੇ ਪੋਸਟਾਂ ਪਾਉਂਦੇ ਆ ਤੁਸੀਂ ਹਨਾ, ਲਿਖ ਕੇ Kabaddi ਪਲੇਅਰਾਂ ਦੀਆਂ, ਉਸ ਪੋਸਟਾਂ ਤੋਂ ਬਿਲਕੁਲ ਨਹੀਂ ਸ਼ੋਅ ਹੁੰਦਾ ਯਾਰ ਵੀ ਤੂੰ ਇੰਨੀ ਤਕਲੀਫ 'ਚ ਹੋਏਗਾ ਮੇਰਾ ਭਰਾ।
ਹਾਂ ਨਹੀਂ, ਮੈਂ ਦੱਸਿਆ ਹੀ ਨਹੀਂ ਕਿਸੇ ਨੂੰ ਬਈ ਯਾਰ। ਹੈਪੀ ਮੱਲੀ ਵਾਲੇ ਨੂੰ ਪੁੱਛ ਲਿਓ ਉਹਦਾ ਨਾ, ਮੈਂ ਉਹਦੀਆਂ ਪੋਸਟਾਂ ਪਾਈਆਂ, ਉਹਨੇ ਘਰੇ ਆਇਆ ਵਿਚਾਰਾ ਅਤੇ ਅੰਗੂਰ ਲੈ ਕੇ ਆਇਆ ਇਹਦੇ ਵਿਚਾਰਾ, ਅਤੇ ਉਹਨੂੰ ਘਰੇ ਆ ਕੇ ਪਤਾ ਲੱਗਾ ਕਿ ਤੇਰੀ ਇੰਨੀ ਮਾੜੀ ਹਾਲਾਤ ਯਾਰ।
ਹੂੰ ਹੂੰ।
ਹੁਣ ਇੱਕ ਮੁੰਡਾ ਵਾ ਦੁੱਲਾ ਗੋਬਿੰਦਪੁਰੇ ਦਾ, ਉਹ ਕਹਿੰਦਾ ਸਾਡਾ ਘਰ ਡਿੱਗਿਆ। ਮੈਂ ਕਿਹਾ ਵੀ ਮੇਰਾ ਇਲਾਜ ਹੋ ਲੈਣ ਦੇ, ਫਿਰ ਤੇਰੀਆਂ ਵੀ ਪਾਵਾਂਗੇ।
ਹਾਂ। ਤੇ ਤੁੰਨੇ ਉੱਦਾਂ ਸ਼ੌਂਕ ਤੈਨੂੰ ਕਿੱਦਾਂ ਪਿਆ ਵੀ ਆਪ ਵੀ ਖੇਡਦਾ ਰਿਹਾ Kabaddi?
ਬਾਈ ਮੈਨੂੰ 2009-10 ਤੋਂ ਲੱਗ ਗਏ 32 ਕਿੱਲੋ।
ਅੱਛਾ।
ਹਾਂ, ਆਹ ਟਰਾਫੀਆਂ ਪਈਆਂ ਆਪਣੀਆਂ ਜਿੱਤੇ ਇੰਦਗੜ੍ਹ 'ਚ, ਡਗਰੂ 'ਚ ਅਤੇ ਭੀਖੇ ਵਾਲਿਆਂ ਨਾਲ ਮੈਂ ਖੇਡਦਾ ਰਿਹਾ।
ਹਾਂ ਹਾਂ। ਹੂੰ ਹੂੰ। ਅੱਛਾ।
ਪਿੰਡ ਦੀ ਟੀਮ ਵੀ ਹੁੰਦੀ ਸੀ ਸਾਡੀ, ਪਿੰਡ 'ਚ ਵੀ ਖੇਡਿਆ,
ਹੂੰ ਹੂੰ। ਹੂੰ ਹੂੰ।
ਵਧੀਆ ਖੇਡਦਾ ਸੀ ਪੂਰਾ।
ਅੱਛਾ।
ਹਾਂ, ਫਿਰ ਮੈਂ ਫੌਜ 'ਚ ਹੋ ਗਿਆ।
ਹੂੰ, ਠੀਕ ਆ।
ਫਿਰ ਉੱਥੇ 4.5 ਸਾਲ ਹੋਏ ਸੀ ਅਜੇ, ਜਦੋਂ ਬਿਮਾਰ ਹੋਣਾ ਸ਼ੁਰੂ ਹੋਇਆ।
ਹੂੰ ਹੂੰ।
ਅਤੇ ਉੱਥੇ ਮੇਰੇ 'ਤੇ ਤਿੰਨ ਤਿੰਨ ਬੰਦੇ ਲਾਏ ਸੀ, ਮੈਨੂੰ ਐਂ ਉਹਨਾਂ ਤੋਂ ਨਹੀਂ ਸਾਂਭਲਿਆ ਜਾਂਦਾ ਸੀ। ਊਧਮਪੁਰ।
ਅੱਛਾ।
ਹਾਂ, ਉੱਥੇ ਨੌਸ਼ਹਿਰੇ ਡਿਊਟੀ ਸੀ।
ਹੂੰ ਹੂੰ।
ਅਤੇ ਫਿਰ ਜਦੋਂ ਘਰੇ ਮੈਨੂੰ ਭੇਜਿਆ, ਉਦੋਂ ਉਹਨਾਂ ਨੇ ਜੇ ਤਾਂ 5 ਸਾਲ ਤੋਂ ਉੱਤੇ ਨੌਕਰੀ ਹੁੰਦੀ ਤਾਂ ਉਹ ਦਿੰਦੇ ਪੈਨਸ਼ਨ, ਪਰ 4.5 ਸਾਲ ਦੀ ਨੌਕਰੀ ਸੀਗੀ ਅਤੇ ਊਂ 7 ਲੱਖ ਰੁਪਈਆ ਦਿੱਤਾ।
ਅੱਛਾ, ਉੱਦਾਂ ਨਹੀਂ ਦਿੰਦੇ। ਅੱਛਾ।
ਫਿਰ ਉਹ ਸਾਰਾ ਇਹ 'ਤੇ ਲੱਗ ਗਿਆ ਆਪਰੇਸ਼ਨ 'ਤੇ। ਫਿਰ ਡਾਕਟਰ ਸੀਗਾ ਜਿਹੜਾ ਲੁਧਿਆਣੇ ਵਾਲਾ, ਉਹ ਲਾਰੇ ਲਾਈ ਗਿਆ ਕਿ ਹੁਣ ਤੁਰ ਪਊ, ਹੁਣ ਤੁਰ ਪਊ।
ਹੂੰ ਹੂੰ ਹੂੰ।
2 ਸਾਲ ਦਵਾਈ ਖਾਧੀ, 5000 ਮਹੀਨੇ ਦੀ ਸੀ, ਠੀਕ ਆ।
ਹੂੰ ਹੂੰ। ਹੂੰ ਹੂੰ।
ਅਤੇ ਨਾਲੇ ਉਹ ਲਵਾਇਆ ਜਿਹੜਾ ਲੱਤਾਂ ਸਹੀ ਕਰਦਾ ਹੁੰਦਾ ਮੁੰਡਾ ਘਰੇ ਆਉਂਦਾ।
ਫਿਜ਼ੀਓਥੈਰੇਪੀ ਵਾਲਾ। ਓਕੇ।
ਹਾਂ, ਉਹਨੂੰ 5-6 ਹਜ਼ਾਰ ਦਿੰਦੇ ਸੀ ਅਤੇ ਕੋਈ ਫਰਕ ਨਹੀਂ ਪਿਆ।
ਅੱਛਾ।
ਫਿਰ ਉਹਨੇ ਡਾਕਟਰ ਨੇ ਰੈਫਰ ਕਰਤਾ ਚੰਡੀਗੜ੍ਹ।
ਹੂੰ ਹੂੰ।
ਚੰਡੀਗੜ੍ਹ ਵਾਲੇ ਕਹਿੰਦੇ ਆਪਰੇਸ਼ਨ ਗਲਤ ਹੋ ਗਿਆ, ਕੋਈ ਨਾੜ ਕੱਟੀ ਗਈ, ਤੁਸੀਂ ਗਲਤੀ ਕਰ ਲਈ, ਆਪਰੇਸ਼ਨ ਨਹੀਂ ਕਰਾਉਣਾ ਸੀ, ਦਵਾਈ ਨਾਲ ਠੀਕ ਕਰ ਦਿੰਦੇ।
ਹੂੰ ਹੂੰ। ਅੱਛਾ।
ਮੈਨੂੰ ਤੁਰਨ 'ਚ ਪ੍ਰੋਬਲਮ ਆਉਣ ਲੱਗ ਗਈ ਸੀ, ਜਿਵੇਂ 10 ਕਦਮ ਤੁਰਦਾ ਫਿਰ ਬਹਿਣਾ ਪੈਂਦਾ ਸੀ।
ਹੂੰ। ਪਰ ਆਪਣੇ ਤੁੰਨੇ ਜਦੋਂ ਟਰੈਲ ਹੁੰਦੇ ਆ ਆਰਮੀ ਦੇ, ਉਦੋਂ ਤਾਂ ਜਿਹੜਾ ਬੰਦਾ ਬਿਲਕੁਲ ਫਿੱਟ ਹੁੰਦਾ ਉਹੀ ਆਰਮੀ 'ਚ ਭਰਤੀ ਹੁੰਦਾ।
ਹੂੰ। ਮੈਂ ਵੀਰੇ ਉਦੋਂ ਭੱਜਿਆ ਸੀਗਾ 150 ਮੁੰਡਾ ਅਤੇ ਮੈਂ ਤੀਜੇ ਨੰਬਰ 'ਤੇ ਸੀ।
ਹੂੰ।
ਹਾਂ, ਤੀਜੇ ਨੰਬਰ 'ਤੇ ਸੀ ਸਾਰਾ, ਉਹ ਫਿਜ਼ੀਕਲ 'ਚ ਸਾਰਾ ਫਿੱਟ ਸੀਗਾ, ਮੈਡੀਕਲ 'ਚ ਵੀ ਜਮਾਂ ਫਿੱਟ।
ਅੱਛਾ।
ਹਾਂ, ਅਤੇ ਫਿਰ ਉੱਥੇ ਮੇਰੀ ਰਾਮਗੜ੍ਹ ਰਾਂਚੀ ਉੱਥੇ ਲੱਗ ਗਈ
ਹੂੰ ਹੂੰ।
ਟ੍ਰੇਨਿੰਗ।
ਅੱਛਾ।
ਫਿਰ ਸਾਲ ਟ੍ਰੇਨਿੰਗ ਕੀਤੀ, ਫਿਰ ਜਦੋਂ ਯੂਨਿਟ 'ਚ ਭੇਜਤਾ ਇੱਧਰ ਨੌਸ਼ਹਿਰੇ, ਉੱਥੇ ਬਿਮਾਰ
ਹੂੰ। ਤੇ ਜੇ ਨੌਕਰੀ ਹੁੰਦੀ 5 ਸਾਲ ਤੋਂ ਜ਼ਿਆਦਾ ਤੇ ਫਿਰ ਤੇਰੀ ਪੈਨਸ਼ਨ ਵਗੈਰਾ ਲੱਗ ਸਕਦੀ ਸੀ, ਹਨਾ?
ਜ਼ਿਆਦਾ, ਫਿਰ ਪੈਨਸ਼ਨ ਲੱਗ ਸਕਦੀ ਸੀ।
ਤੇ ਇੱਕ ਗੱਲ ਹੋਰ ਆ ਤੁੰਨੇ, ਜਿੱਦਾਂ ਆਰਮੀ ਵਾਲਿਆਂ ਦੇ ਮੈਡੀਕਲ ਕਾਰਡ ਵਗੈਰਾ ਬਣਦੇ ਆ, MH hospital ਜਿੱਦਾਂ,
ਉਹ ਮੈਂ ਬਣਾਇਆ ਨਹੀਂ ਸੀ, ਉਹ ਗਲਤੀ ਕਰ ਬੈਠਾ ਉਦੋਂ ਬਣਾਇਆ ਨਹੀਂ ਸੀ ਬਣਾਉਣਾ, 4 ਸਾਲਾਂ 'ਚ ਮੈਂ ਬਣਾਇਆ ਹੀ ਨਹੀਂ ਸੀ।
ਕਿਉਂਕਿ ਉਹ ਤਾਂ ਚਾਹੇ ਨੌਕਰੀ ਜਿਹਨੇ 1 ਸਾਲ ਵੀ ਕੀਤੀ ਹੋਵੇ, ਹਨਾ, ਵੀ ਉਹ ਕਾਰਡ।
ਹਾਂ, ਉਹ ਮੈਂ ਗਲਤੀ ਕਰ ਬੈਠਾ ਨਾ, ਬਣਾਇਆ ਨਹੀਂ ਸੀ ਮੈਂ।
ਹੂੰ। ਤੇ ਹੋਰ ਕੋਈ ਆਰਮੀ ਵੱਲੋਂ ਸਹੂਲਤ ਹੈਗੀ ਤੈਨੂੰ ਕਿ ਨਹੀਂ ਹੁਣ?
ਹੁਣ ਕੋਈ ਨਹੀਂ, ਹੁਣ ਕੋਈ ਲਿੰਕ ਲਾਤਾ ਨਹੀਂ। ਹੁਣ ਇੱਕ ਵਾਰੀ 7 ਲੱਖ ਦੇਤਾ, ਘਰੇ ਛੱਡ ਗਏ ਆ।
ਹੂੰ
ਘਰੇ ਤਾਂ ਘਰਦਿਆਂ ਨੂੰ ਕਹਿੰਦੇ ਸੀ ਮੁੰਡਾ ਬਹੁਤ ਵਧੀਆ ਡਿਊਟੀ ਕਰਦੇ, ਪਤਾ ਨਹੀਂ ਕੀ ਹੋਇਆ ਨਾ। ਊਂ ਸ਼ਾਬਾਸ਼ ਦੇ ਕੇ ਗਏ ਆ, ਰੋਂਦੇ ਸੀ ਵਿਚਾਰੇ,
ਹੂੰ ਹੂੰ।
ਛੱਡਣਾ ਹੀ ਰੋਂਦੇ ਸੀ।
ਤੇ ਉਸ ਤੋਂ ਬਾਅਦ ਚੋਂ ਫਿਰ ਆ ਜਿਹੜੀ ਆਪਣੀ ਕਬੱਡੀ ਦੀ ਅਪਡੇਟ ਆ, ਤੇ ਫਿਰ ਕਿੱਦਾਂ ਲੱਗਾ ਦਿਲ?
ਫਿਰ ਤੁਹਾਨੂੰ ਪਤਾ ਪਹਿਲਾਂ ਮੈਂ ਖੇਡਦਾ ਸੀਗਾ, Kabaddi ਦਾ ਸ਼ੌਂਕ ਤਾਂ ਮਰੇ ਦਮ ਤੱਕ ਨਹੀਂ ਜਾਂਦਾ ਬਈ, ਜਿਹਨੂੰ ਪੈ ਜੇ ਨਸ਼ਾ ਬਹੁਤ ਵੱਡਾ।
ਹਾਂ ਹਾਂ ਹਾਂ, ਇਹ ਤਾਂ ਗੱਲ ਹੈਗੀ ਆ।
ਫਿਰ ਮੈਂ ਹੁਣ 4 ਸਾਲ ਹੋ ਗਏ ਅਪਡੇਟਾਂ ਕਰਦਾ, ਅਤੇ 4 ਸਾਲਾਂ ਬਾਅਦ ਮੈਨੂੰ 6500 ਰੁਪਈਆ ਆਇਆ।
ਹੂੰ ਹੂੰ। ਅੱਛਾ।
ਉਹ ਵੀ ਮੈਂ 6500 ਆਇਆ, ਮੈਂ ਜਿੱਥੇ ਪੈਸੇ ਕਮਾਵਾਂ ਨਾ ਮੇਰੇ ਦਵਾਈ 'ਤੇ ਲੱਗਦੇ ਆ। ਉੱਦਣ ਮੈਂ ਬਿਮਾਰ ਹੋ ਗਿਆ ਅਗਲੇ ਦਿਨ ਹੀ, ਬੋਤਲਾਂ ਬਦਲਣ ਲੱਗ ਗਈਆਂ, ਸਾਰਾ ਕੁਛ ਮੈਂ ਉਹ 'ਚ ਹੋ ਗਿਆ ਬਿਮਾਰ, ਦਵਾਈ 'ਤੇ ਲੱਗ ਗਿਆ।
ਹੂੰ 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 ਹੂੰ।
ਮਾਤਾ ਲੱਗੀ ਆਂਗਣਵਾੜੀ 'ਚ, 9000 ਰੁਪਈਆ ਮਿਲਦਾ, 5-6 ਹਜ਼ਾਰ ਦੀ ਮਹੀਨੇ ਦੀ ਦਵਾਈ ਆਉਂਦੀ ਹੈ, 3000 ਨਾਲ ਕੀ ਬਣਦਾ ਬਈ ਯਾਰ।
ਅੱਛਾ। ਹਾਂ,
ਜਿਹੜੀ ਨੋਰਮਲ ਟੂਟੀ ਹੁੰਦੀ ਹੁੰਦੀ ਉਹ ਹੁੰਦੀ ਹੈ, ਕਦੇ ਆਉਂਦੀ ਨਹੀਂ ਕਦੇ ਨਹੀਂ ਆਉਂਦੀ। ਪਾਣੀ ਦਾ ਬੜਾ ਔਖਾ।
ਪਰ ਮੈਂ ਤੈਨੂੰ ਵੀ ਤੇਰਾ ਹੌਸਲਾ ਦੇਖ ਕੇ ਹੈਰਾਨ ਆ, ਹਨਾ, ਵੀ ਇੰਨੇ ਸਾਲ ਹੋ ਗਏ ਤੈਨੂੰ ਕਬੱਡੀ ਦੇ ਨਾਲ ਜੁੜਿਆ ਨੂੰ, ਇੱਕ ਆਹ ਕੰਡੀਸ਼ਨ ਦੇ ਵਿੱਚ ਕੰਮ ਕਰਨਾ ਬਹੁਤ ਔਖਾ।
ਹਾਂ, ਰਾਤ ਬਈ ਮੈਂ ਰਾਤ ਮੈਨੂੰ ਬੁਖਾਰ ਸੀਗਾ, ਜਦੋਂ ਬੁਖਾਰ ਲਹਿ ਗਿਆ 12 ਵਜੇ, ਉਦੋਂ ਹੀ ਮੈਂ ਮਾਨ ਮਰਾੜ ਦੀ ਅਪਡੇਟ ਪਾਤੀ।
ਹੂੰ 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 ਹੂੰ। ਅੱਛਾ।
ਇੰਨਾ ਸ਼ੌਂਕ ਆ।
ਤੂੰ ਆਪਣੇ ਜਿਹੜੇ ਪਲੇਅਰਾਂ ਦੀ ਤੂੰ ਅਪਡੇਟ ਪਾਉਣਾ ਵਾ, ਮੈਚਾਂ ਦੀ ਅਪਡੇਟ ਪਾਉਣਾ ਵਾ, ਉਸ ਪਲੇਅਰਾਂ ਨੂੰ ਪਤਾ ਵਾ ਵੀ ਤੇਰੇ ਆਹ ਹਾਲਾਤ ਆ?
ਹੂੰ। ਬਈ ਮੈਂ ਕਿਸੇ ਨੂੰ ਦੱਸਿਆ ਨਹੀਂ, ਹੁਣ ਪਤਾ ਲੱਗਾ ਹੋਊ। ਤੇ ਹੁਣ ਉੱਥੇ ਨਾ ਬਾਬੇ ਨੇ ਸੇਵਾ ਲਾਈ ਸਾਡੀ ਪਟਿਆਲੇ, ਅਮਰੀਕ ਸਿੰਘ ਬਾਬਾ ਜੀ, 5 ਸਾਲ ਦੀ ਕੇ ਮੁੰਡਾ ਠੀਕ ਹੋ ਜਾਊਗਾ।
ਹੂੰ ਹੂੰ। ਹੂੰ
ਹੁਣ ਮੈਨੂੰ ਕੋਈ ਬੰਦਾ ਕਹਿੰਦਾ ਹੁਣ ਤੈਨੂੰ ਹੁਣ ਸੇਵਾ ਦਾ ਫਲ ਮਿਲੂਗਾ, 4 ਸਾਲ ਤੇਰੀ ਪ੍ਰੀਖਿਆ ਲਈ ਆ, ਬੰਦੇ ਜਿਵੇਂ ਹੁਣ ਨਾ ਪੈਸੇ ਇਕੱਠੇ ਕਰਦੇ ਆ।
ਹੂੰ ਹੂੰ ਹੂੰ।
ਮੈਂ ਕਿਹਾ ਸਹੀ ਗੱਲ ਆ ਵੀ ਯਾਰ।
ਤੇ ਤੇਰੇ ਪਿੰਡ ਵਾਲਿਆਂ ਨੂੰ ਪਤਾ ਵਾ?
ਸਾਰਿਆਂ ਨੂੰ ਪਤਾ। ਹਾਂ, ਮਹੀਨੇ ਬਾਅਦ ਕਦੇ ਮੈਂ ਜਾ ਵੜਿਆ, ਜਦੋਂ ਗੱਡੀ ਗੁੱਡੀ ਦੇ ਰੁਪਏ ਲੈ ਜਾਂਦਾ ਉਸ ਸਕੂਟਰ ਵਾਲਾ ਅਮਰੀਕ ਦਾ ਭਰਾ, ਬਸ ਐਂ ਹੀ ਆ, ਕਦੇ ਕਦੇ ਜਾ ਵੜੀਦਾ।
ਹੂੰ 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 ਹੂੰ।
ਪਹਿਲਾਂ ਕਦੇ ਟਿਕਦੇ ਨਹੀਂ ਸੀ, ਉਹ ਬੜਾ ਦੁੱਖ ਲੱਗਦਾ।
ਹਾਂ।
ਅੱਜ ਜਿਹਦੇ ਦੀ ਤੁਸੀਂ ਆਏ ਅਮਰੀਕਾ ਨਾਲ ਹੀ ਘਰ ਆ, ਉਹ ਬਾਹਰ ਆ ਪਰ ਹੁਣ ਆਸਟ੍ਰੇਲੀਆ।
ਹੂੰ ਹੂੰ। ਅੱਛਾ।
ਉਹ ਬਾਈ ਵੀ ਕਹਿੰਦਾ ਕੋਈ ਨਹੀਂ ਆ ਕੇ ਮੈਂ ਪਿੰਡ ਫਿਰ ਬੋਲੂੰਗਾ।
ਹੂੰ ਹੂੰ।
ਵੈਸੇ ਤੁੰਨੇ ਇੱਕ ਗੱਲ ਆ, ਜਿੰਨੇ ਸਾਲ ਤੈਨੂੰ ਬਿਮਾਰ ਹੋਇਆਂ ਨੂੰ ਹੋ ਗਏ ਆ, ਵੀ ਇਹ ਕੰਮ ਜਦੋਂ ਇਹ ਸ਼ੁਰੂਆਤ ਹੋਈ ਸੀ ਉਦੋਂ ਹੀ ਹੋ ਜਾਣਾ ਚਾਹੀਦਾ ਸੀ ਯਾਰ।
ਇੱਕੋ ਦਮ ਹੀ ਵੱਧ ਗਿਆ ਬਈ ਰਾਤ।
ਅੱਛਾ।
ਪਤਾ ਨਹੀਂ ਹੜ੍ਹਾਂ ਦੇ ਪ੍ਰਦੂਸ਼ਣ ਪ੍ਰਦਰਸ਼ਨ ਕਰਕੇ ਨਾ ਏਸੀ ਚੱਲਦਾ ਸੀ, ਆਹ ਤਾਂ ਇੱਕੋ ਦਮ ਹੀ ਵੱਧ ਗਿਆ।
ਹੂੰ ਹੂੰ।
ਦੂਜਾ ਥੱਲੇ ਵੀ ਇੱਕ ਇੱਕ ਢੂਈ ਤੇ, ਨਾ ਇੱਧਰ ਸਿੱਧਾ ਪਿਆ ਜਾਂਦਾ, ਨਾ ਇੱਧਰ ਨੂੰ, ਨਾ ਇੱਧਰ ਨੂੰ, ਬੜਾ ਔਖਾ ਹੁੰਦਾ। ਕੋਹੜ ਹੀ ਇੱਕ ਹਿਸਾਬ ਦਾ।
ਤੇ ਪਰ ਤੂੰ ਬੈੱਡ ਤੇ ਬਹਿ ਕੇ ਵੀ ਤੂੰ ਸੇਵਾ ਦਾ ਕੰਮ ਕਰਦਾ ਹਨਾ, ਭਲੇ ਦੇ ਕੰਮ ਕਰਦਾ।
ਹਾਂ ਬਈ, ਤਰਸ ਆਉਂਦਾ ਯਾਰ ਜਦੋਂ ਲੋਕਾਂ ਦੇ ਹਨਾ ਆਪਾਂ ਨੂੰ।
ਤੇ ਹੋਰ ਆਪਣੇ ਭੈਣ ਭਰਾ ਹੈਗੇ ਤੁੰਨੇ ਤੇਰੇ?
ਹਾਂ ਭੈਣ।
ਅੱਛਾ ਭੈਣ ਆ। ਯਾਰ ਹੌਸਲਾ ਰੱਖ ਤੁੰਨੇ, ਕੋਈ ਨਹੀਂ, ਮੈਂ ਕਹਿੰਦਾ ਸਾਰੇ ਭਰਾ ਤੇਰੇ ਨਾਲ ਆ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ ਮੇਰਾ ਵੀਰ ਹਨਾ।
ਠੀਕ ਆ। ਦਵਾਈ ਖਾ ਲੈਂਦਾ ਮੈਂ, 3 ਕੁ ਘੰਟੇ ਅਸਰ ਰਹਿੰਦਾ, ਫਿਰ ਖਾਣੀ ਪੈਂਦੀ ਹੈ।
ਅੱਛਾ
ਜ਼ਖਮਾਂ ਕਰਕੇ ਹੀ ਹੈ ਬੁਖਾਰ। ਹੁਣ ਟੈਸਟ ਟੂਸਟ ਕਰਾਵਾਂਗੇ ਫਿਰ ਪਤਾ ਲੱਗੂ। ਸ਼ੂਗਰ ਤਾਂ ਹੈ ਨਹੀਂ, ਕਰਾਈ ਸੀ 5-6 ਮਹੀਨੇ ਹੋ ਗਏ, ਹੁਣ ਫੇਰ ਕਰਾ ਲਾਂਗੇ।
ਅੱਛਾ। ਵੈਸੇ ਉੱਦਾਂ ਹੁਣ ਇਸ ਟਾਈਮ ਪ੍ਰੈਜ਼ੈਂਟ ਟਾਈਮ ਟਰੀਟਮੈਂਟ ਤੇਰਾ ਕਿਹੜੇ ਹਸਪੀਟਲ ਚੱਲਦਾ?
ਕਿਸੇ ਨਹੀਂ ਚੱਲਦਾ, ਨੋਰਮਲ ਦਵਾਈ ਲੈ ਕੇ ਆਉਣਾ ਦੀ ਜਿਹੜੀ ਇਹਨਾਂ ਦੀ ਹੁੰਦੀ ਹੈ, ਜ਼ਖਮਾਂ ਦੀ ਅਤੇ ਪੱਟੀਆਂ ਪੁੱਟੀਆਂ। ਉਦੋਂ ਜ਼ਖਮ ਡੂੰਘਾ ਸੀ, ਮੋਗੇ ਕਰਾਇਆ ਸੀ, ਉਹ ਕਹਿੰਦੇ ਮਾਸ ਕੱਢ ਕੇ ਭਰਾਂਗੇ ਜਾਂ ਖੁਰਾਕ ਖਾ ਲਾ, ਜ਼ਖਮ ਖੁਰਾਕ ਨਾਲ ਭਰ ਜੂ।
ਅੱਛਾ ਅੱਛਾ।
ਉਹ ਬਈ ਮੈਂ ਖੁਰਾਕ ਖਾਧੀ ਹੈ ਨਾ ਅਤੇ ਭਰ ਗਿਆ ਸੱਚੀ।
ਹੂੰ
ਆਹ ਜ਼ਖਮ ਹੁਣ ਜਿਹੜਾ ਹੈਗਾ ਵਾ, ਆਹ ਡੂੰਘਾ ਨਹੀਂ ਗਿਆ ਅਤੇ ਮਾਸ ਹੋਣ ਵਾਲਾ ਬਸ ਇਕੱਲਾ, ਖੁਰਾਕ ਦੀ ਲੋੜ ਆ।
ਹੂੰ ਹੂੰ। ਅੱਛਾ।
ਹਾਂ, ਜਾਂ ਕੋਈ ਉਹ ਟੈਸਟ ਕਰਾਵਾਂਗੇ ਪਤਾ ਲੱਗ ਜੂ, ਕੋਈ ਯਾਰ ਬਿਮਾਰੀ ਹੁੰਦੀ ਕੋਈ ਤਾਂ ਬਾਹਲਾ ਵਧੀ ਜਾਂਦਾ।
ਹੂੰ ਹੂੰ। ਮੈਂ ਕਹਿੰਦਾ ਤੂੰ ਧੰਨ ਤੇਰੀ ਮਾਤਾ ਯਾਰ ਹੈ।
ਮਾਤਾ ਬਾਈ ਆਪਣੇ ਧੰਨ ਆ ਯਾਰ, ਬੜੀ ਸੇਵਾ ਕਰਦੀ। ਮੇਰੇ ਨਾਲ ਤਾਂ ਮਾਂ ਦੁਖੀ ਆ ਜ਼ਿਆਦਾ ਯਾਰ।
ਯਾਰ ਦੇਖ ਲਾ ਪਰਮਾਤਮਾ ਨੇ ਕਿੱਥੋਂ ਕਿੱਥੇ ਲਿਆ ਕੇ, ਮੈਨੂੰ ਤਾਂ ਇਹ ਸੋਚਣ ਵਾਲੀ ਗੱਲ ਆ, ਸਰਕਾਰੀ ਨੌਕਰੀ ਨੂੰ ਲੋਕੀ ਤਰਸਦੇ ਸੀਗੇ ਨਾ।
40,000 ਤਨਖਾਹ ਸੀ। 40,000 ਤਨਖਾਹ, 30,000, ਇੱਕੋ ਦਮ ਹੀ ਸਾਰਾ ਉਲਟ ਹੋ ਗਿਆ ਬਈ ਯਾਰ। ਪਤਾ ਨਹੀਂ ਸਾਡੇ ਘਰੇ 3 ਖੁਸ਼ੀਆਂ ਆਈਆਂ ਸੀ, ਚਾਚਾ ਇੱਕ ਬਾਹਰ ਉੱਠ ਗਿਆ ਸੀ ਅਤੇ ਭੈਣ ਮੇਰੀ ਆਈਲੈਟਸ ਪਾਸ ਕਰ ਗਈ ਸੀ ਅਤੇ ਮੈਂ ਫੌਜ 'ਚ ਹੋ ਗਿਆ ਸੀ।
ਹਾਂ ਹਾਂ। ਹੂੰ ਹੂੰ।
ਅਤੇ ਉਹ ਤਿੰਨੇ ਖੁਸ਼ੀਆਂ ਬਸ ਐਂ, ਕਿਸੇ ਦਾ ਨਹੀਂ ਬਣਿਆ ਕੁਛ।
ਇੱਕੋ ਦਮ ਹੀ ਮੋੜ ਪੈ ਗਿਆ ਭੈਣ, ਸਾਰਾ ਤਬਾਹ ਹੋ ਗਿਆ।
ਅੰਕਲ ਨਾਲ ਕਾਹਦਾ ਕੰਮ ਕਰਦੇ ਤੁਹਾਡੇ ਫਾਦਰ ਸਾਹਿਬ?
ਭਾਈ ਉਹ ਨਾ ਸੇਵਾ 5 ਸਾਲ ਲੱਗੀ ਆ ਉੱਥੇ ਆ, ਬਾਬੇ ਨੇ ਗੱਡੀ ਚਲਾਉਂਦੇ ਲੰਗਰ।
ਅੱਛਾ।
ਹਾਂ, ਇੱਕ ਆ ਚੈਣਾ ਵੀਰੇ ਰਹਿੰਦਾ ਮੇਰੇ ਕੋਲ ਡੇਢ ਵਾਲਾ ਆ ਵੀਰ ਭਰਾ ਆਪਣੀ ਭੁੱਲ ਨਾਲ ਖੜਾ ਕੰਧ ਬਣ ਗਿਆ।
ਹਾਂ, ਮੇਰੇ ਵੀਰ ਨਾਲ ਗੱਲ ਹੋਈ ਸੀ।
ਬਾਕੀ ਸਿਕੰਦਰ ਹੁਣੀ ਹੈਗੇ ਆ, ਉਹ ਕਹਿੰਦੇ ਆ ਜਾਂਗੇ ਹਸਪਤਾਲ 'ਚ ਅਸੀਂ ਜਦੋਂ ਐਡਮਿਟ ਹੋਣਾ ਹੋਇਆ।
ਹੂੰ
2-3 ਤਾਂ ਚਾਹੀਦੇ ਆ ਨਾ।
ਹੂੰ
ਇੱਕ ਚੈਣਾ ਹੈਗਾ, ਬੰਦੇ ਤਾਂ ਬਹੁਤ ਆਉਣ ਨੂੰ ਤਿਆਰ ਆ। ਅਤੇ ਉਹ ਜਿਹੜਾ ਦੁੱਲਾ ਵਾ ਗੋਬਿੰਦਪੁਰੇ ਦਾ, ਉਹ ਕਹਿੰਦਾ 10 ਕਿਲੋਮੀਟਰ ਹੀ ਆ, ਉਹ ਕਹਿੰਦਾ ਮੈਂ ਤੂੰ ਇੰਨੇ ਇੰਨੇ ਬੰਦਾ ਆਪਣਾ ਕਰਦਾ, ਕਹਿੰਦਾ ਰੋਟੀ ਦੀ ਫਿਕਰ ਨਾ ਕਰੀ, ਉਹ ਰੋਟੀ ਤੋਂ ਮੈਂ ਫੜਾ ਦਿਆ ਕਰੂੰ ਨਾਲ ਦਿਆਂ ਦੀ ਰੋਜ਼।
ਹੂੰ। ਅੱਛਾ। ਇੱਕ ਗੱਲ ਹੋਰ ਆ ਤੁੰਨੇ।
ਨਾਲੇ ਉਹਦਾ ਘਰ ਡਿੱਗਿਆ ਪਿਆ ਬਈ,
ਹਾਂ।
ਇੱਕ ਦੋ ਕਮਰੇ ਸੀ, ਇੱਕ ਡਿੱਗ ਗਿਆ ਉਹਦਾ।
ਅੱਛਾ।
ਫਿਰ ਵੀ ਉਹ ਬੰਦਾ, ਨਾਲੇ ਆਪਰੇਸ਼ਨ ਹੋਇਆ ਹੁਣ ਉਹਦਾ ਗੋਡੇ ਦਾ।
ਹੂੰ ਹੂੰ
ਆ ਤਾਂ ਮੈਂ ਤੁਹਾਨੂੰ ਦੱਸੀ ਜਾਂਦਾ, ਫੌਜੀ ਬਖਤਗੜ੍ਹ ਵਾਲਾ ਹੋ ਗਿਆ, ਧੀਰਾ ਹੋ ਗਿਆ ਚੰਨਣ ਵਾਲਾ, ਪਾਲਾ ਲੋਹਗੜ੍ਹ ਵਾਲਾ ਹੋ ਗਿਆ, ਪਿਰਤੀ ਗਾਜੀ ਵਾਲਾ ਹੋ ਗਿਆ, ਸ਼ੁਭਮ ਹੋ ਗਿਆ, ਅਮੰਦਰ ਬਾਈ ਮੈਜਿਕ ਵਾਲਾ ਹੋ ਗਿਆ, ਹੋਰ ਨਾਂ ਨਹੀਂ ਯਾਦ ਭੁੱਲ ਜਾਂਦਾ ਹੈ ਨਾ।
ਹੂੰ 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 ਹੂੰ।
ਆਹ ਬਾਈ ਕੰਧ ਬਣ ਕੇ ਖੜ੍ਹ ਗਏ। ਇੱਕ ਤੁਸੀਂ ਬਾਈ ਮਦਦ ਕੀਤੀ ਜਿਹੜੀ।
ਨਹੀਂ, ਆਪਾਂ ਤਾਂ ਹਮੇਸ਼ਾ ਹੀ ਨਾਲ ਆ ਯਾਰ ਤੇਰੇ।
ਹਾਂ, ਮੈਂ ਤਾਂ ਹਜੇ ਵੀ ਇੰਟਰਵਿਊ ਨਹੀਂ ਕਰਾਉਂਦਾ ਸੀ, ਪਰ ਬਾਹਲਾ ਧੱਕਾ ਕਰੀ ਜਾਂਦੀ ਸੀ ਉਹ। ਤੁਸੀਂ ਮੈਨੂੰ 2 ਮਹੀਨੇ ਪਹਿਲਾਂ ਵੀ ਕਿਹਾ ਸੀ ਨਾ, ਉਦੋਂ ਮੈਂ ਕਰਾਈ ਨਹੀਂ।
ਹੂੰ।
ਮੈਂ ਕਿਹਾ ਯਾਰ ਸਾਡੀ ਯਾਰ।
ਤੁੰਨੇ, ਇਲਾਜ ਬਹੁਤ ਜ਼ਿਆਦਾ ਇੰਪੋਰਟੈਂਟ ਆ ਤੇਰੇ ਲਈ ਇਸ ਟਾਈਮ, ਕਿਉਂਕਿ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਆ।
ਹਾਂਜੀ, ਉਹ ਤਾਂ ਹੈ। ਹੂੰ।
ਇਹ ਤਾਂ ਹੁਣ ਜਿੰਨੇ ਵੀ ਆਪਣੇ Player ਆ ਹਨਾ, ਜਾਂ ਕਮੈਂਟਰੀ ਵਾਲੇ ਆ, ਕਮੇਟੀਆਂ ਵਾਲੇ ਆ, ਹਨਾ, ਸਾਰਿਆਂ ਨੇ Support ਕਰਨਾ।
ਹਾਂ, ਬੋਲਣ Player ਦੂਜਾ Rupinder jalal ਬੋਲੇ, Rupinder jalal ਬੋਲਦੇ ਹੈ ਨਾ।
ਹੂੰ।
ਹੁਣ ਅੱਜ ਕਹਿੰਦੇ ਆ ਮੰਦਰ ਬਾਈ ਕਿਸ਼ਨਪੁਰੇ ਬੋਲਾਂ ਗੇੜਾ ਦਵਾਵਾਂਗੇ।
ਅੱਛਾ।
ਹਾਂ, ਬਿੱਲਾ ਗਾਲ ਬਾਈ ਉਹਨਾਂ ਨੇ ਕਿਹਾ।
ਹੂੰ। ਯਾਰ ਮੈਂ ਤਾਂ ਇਸ ਗੱਲੋਂ ਹੈਰਾਨ ਆ ਵੀ 4-5 ਸਾਲ ਹੋ ਗਏ ਆ ਵੀ ਕਦੀ ਤੂੰ ਗਰਾਊਂਡਾਂ ਦੀ ਸ਼ਕਲ ਨਹੀਂ ਦੇਖੀ ਹਨਾ, ਤੇ ਪਰ ਤਾਂ ਵੀ Kabaddi ਦੇ ਨਾਲ ਇੰਨਾ ਪਿਆਰ।
ਨਾ ਬਈ ਯਾਰ, ਜਦੋਂ ਸਨਮਾਨ ਸਮੂਨ ਲੈਣ ਜਾਂਦਾ ਉਹਦੇ ਵੇਖੀ ਆ, ਅਤੇ ਬਈ ਰੂਹ ਇੰਨੀ ਖੁਸ਼ ਹੁੰਦੀ ਹੈ ਨਾ, ਭਾਵੇਂ ਮੈਂ ਪਾਸੇ ਹੀ ਖੜ੍ਹਾ ਵਾਂ, ਐਂ ਦਿਲ ਕਰਦਾ ਭੈਣ ਚੋ ਗਰਾਊਂਡ 'ਚ ਵੜ ਜਾ।
ਹੂੰ।
ਇਹ ਤਾਂ ਬਹੁਤ ਵਧੀਆ ਸੀ। ਕਦੋਂ ਹੀ ਪਹਿਲਾਂ ਕਹਿੰਦਾ ਹੁੰਦਾ ਸੀ, ਕਹਿੰਦਾ ਮੰਮੀ ਜਦੋਂ ਮੈਂ 18 ਸਾਲਾਂ ਦਾ ਹੋ ਗਿਆ ਨਾ, ਸਾਰੇ ਘਰ ਦੀ ਗਰੀਬੀ ਕੱਢ ਦਿਆਂਗਾ।
ਹਾਂਜੀ।
ਪਤਾ ਨਹੀਂ ਵੀ ਪਰਮਾਤਮਾ ਨੂੰ ਕੀ ਮਨਜ਼ੂਰ ਸੀ, ਉਹ ਗਰੀਬੀ ਕੱਢਣ ਦੇ ਬਜਾਏ ਇਹ ਆਪਣੇ ਆਪਣੇ ਸਰੀਰ ਤੋਂ ਵੀ ਮੁਹਤਾਜ ਹੋ ਗਿਆ।
ਮਾਤਾ ਜੀ, ਇੱਕ ਨਾ ਨੌਜਵਾਨ ਦਾ ਸੁਪਨਾ ਹੁੰਦਾ ਵਾ ਵੀ ਮੈਂ ਆਰਮੀ ਦੇ ਵਿੱਚ ਭਰਤੀ ਹੋਵਾਂ ਹਨਾ, ਉਹਦੇ ਵਾਸਤੇ ਸਰੀਰ ਵੀ ਬਿਲਕੁਲ ਫਿੱਟ ਚਾਹੀਦਾ।
ਹਾਂਜੀ ਹਾਂਜੀ, ਐਕਸੀਲੈਂਟ ਭਰਤੀ ਹੋਇਆ ਸੀ ਇਹ, ਪਰ ਇਹਦਾ ਕੁਛ ਨਹੀਂ ਬਣਿਆ।
ਇਹ ਕੁਦਰਤੀ ਜਿਸ ਦਿਨ ਤੋਂ ਇਹ ਭਰਤੀ ਹੋ ਗਿਆ, ਉਸ ਦਿਨ ਤੋਂ ਸਾਡੇ ਘਰ ਦੇ ਮੁਸੀਬਤਾਂ ਵੀ ਟੁੱਟ ਗਿਆ ਸੀ। ਅਸੀਂ ਕਹਿੰਦੇ ਵੀ ਸ਼ਾਇਦ ਇਹਨੂੰ ਕਿਸੇ ਤਰ੍ਹਾਂ ਨੌਕਰੀ ਨਾ ਮਿਲਦੀ, ਆਪਣਾ ਸਰੀਰ ਹੀ ਲਈ ਫਿਰਦਾ, ਕੁਛ ਵੀ ਕਰਦਾ, ਵੀ ਪਤਾ ਨਹੀਂ ਕੀ ਕਾਰਨ ਬਣ ਗਿਆ ਕੋਈ ਇਹੋ ਜਿਹੇ।
ਹੂੰ।
ਮੈਂ ਵੀ ਆਂਗਣਵਾੜੀ ਟੀਚਰ ਹਾਂ, ਸਾਡੀ 9-10 ਹਜ਼ਾਰ ਰੁਪਏ ਤਨਖਾਹ ਹੈ, ਉਹ ਵੀ ਕਦੀ ਪਰ ਵੀ ਮੰਥ ਨਹੀਂ ਮਿਲਦੀ, ਕਈ ਵਾਰ 4-4 ਮਹੀਨੇ ਵੀ ਲੰਘ ਜਾਂਦੇ, ਸਾਨੂੰ ਧਰਨੇ ਦੇਣੇ ਪੈਂਦੇ ਅਤੇ ਫਿਰ ਸਾਨੂੰ ਪੇ ਮਿਲਦੀ ਹੈ।
ਅੱਛਾ। ਹੂੰ। ਹਾਂਜੀ।
ਅਤੇ ਪਰ ਇੰਨਾ ਹੁਣ ਮੁਸ਼ਕਲ ਕੰਮ ਹੋ ਗਿਆ ਨਾ, ਸਾਰਾ ਔਨਲਾਈਨ ਕੰਮ ਹੋ ਗਿਆ ਵੀ ਕੋਈ ਫੋਟੋ ਕੈਪਚਰ ਕਰੋ, ਆਹ ਕਰੋ, ਆਹ ਪਾਰ ਆਈਡੀਆਂ ਬਣਾਓ, ਆਹ ਫਾਰਸ ਕਰੋ, eKYC ਕਰੋ, ਇੰਨੇ ਕੰਮ ਨੇ ਨਾ ਆਂਗਣਵਾੜੀ ਦੇ।
ਹਾਂਜੀ। ਹੂੰ।
ਅਤੇ ਬਾਕੀ ਚੱਲ ਵੀ ਜੇ ਨੋਰਮਲ ਹੋਈਏ ਘਰ 'ਚ, ਆਪਾਂ ਨੂੰ ਕੰਮ ਸੌਖਾ ਲੱਗਦਾ।
ਹੂੰ।
ਪਰ ਮੇਰੇ 'ਤੇ ਇਹੋ ਜਿਹੀ ਮੁਸੀਬਤ, ਕਦੀ ਤਾਂ ਮੈਂ ਪਰਮਾਤਮਾ ਦੀ ਭਗਤ ਨਹੀਂ ਬਣਦੀ ਹਾਂ, ਕਦੀ ਮੈਂ ਇੱਕ ਡਾਕਟਰ ਬਣਦੀ ਹਾਂ, ਕਦੀ ਮੈਂ ਇੱਕ ਟੀਚਰ ਬਣਦੀ ਹਾਂ, ਕਦੀ ਮੈਂ ਇੱਕ ਘਰੇਲੂ ਔਰਤ ਬਣਦੀ ਹਾਂ। ਪਤਾ ਨਹੀਂ ਇੱਕ ਨਾਮ ਦੇ ਵੀ ਪਰਮਾਤਮਾ ਦੇ ਸਹਾਰੇ, ਨਾਮ ਦੇ ਸਹਾਰੇ ਹੀ ਮੈਂ ਜੋ ਕੁਛ ਵੀ ਕਰ ਰਹੀ ਹਾਂ ਤਾਂ ਉਹ ਹੋ ਰਿਹਾ, ਨਹੀਂ ਤਾਂ ਇਹ ਇੱਕ ਨੋਰਮਲ ਚੀਜ਼ ਨਹੀਂ ਕਿ ਔਰਤ ਕਰ ਨਹੀਂ ਸਕਦੀ।
ਸਹੀ ਗੱਲ ਆ ਮਾਤਾ ਜੀ।
ਹਾਂਜੀ। ਕਦੀ ਕਦੀ ਇੱਥੇ ਸਕੂਲ ਪ੍ਰਾਇਮਰੀ ਨੇੜੇ ਕਈ ਕਈ ਵਾਰੀ ਜਿਵੇਂ ਲੈਟਰਿਨ ਵੈਸੇ ਨੋਰਮਲ ਹੁੰਦੀ ਨਹੀਂ ਗੀ, ਦਵਾਈ ਦੇਣੀ ਪੈਂਦੀ ਹੈ ਨਾ।
ਬਸ। ਅੱਛਾ।
ਅਤੇ ਫਿਰ ਜਦੋਂ ਲੈਟਰਿਨ ਨਿਕਲ ਜਾਂਦੀ, ਉੱਥੋਂ ਮੈਂ ਚੋਹਾਂ ਵਿੱਚੋਂ ਘਰ ਦੇ ਸ਼ਾਊਟ ਦਿੰਦੀ ਹਾਂ ਅਤੇ ਫਿਰ ਲੈਟਰਿਨ ਸਾਫ਼ ਕਰਕੇ ਉਸੇ ਟਾਈਮ ਫਿਰ ਮੁੜਨੀ ਜਦੋਂ ਦਵਾਈ ਦਵੂਈ ਦਿੱਤੀ ਹੁੰਦੀ।
ਵਾਹਿਗੁਰੂ।
ਪਰ ਦੇਖਿਆ ਨਹੀਂ ਜਾਂਦਾ, ਕੀ ਕਰੇ, ਟਾਈਮ 'ਤੇ ਪਾਸ ਕਰਨਾ ਹੀ ਹੈ, ਕੀ ਕਰ ਸਕਦੇ।
ਹੂੰ।
ਬਾਕੀ ਕੋਈ ਜ਼ਿੰਦਗੀ 'ਚ ਐਸੇ ਹੁਣ ਤਾਂ ਸਾਰੀਆਂ ਇੱਛਾ ਹੀ ਮਾਰੀਆਂ ਗਈਆਂ ਨੇ, ਕੋਈ ਇੱਛਾ ਹੀ ਨਹੀਂ ਕੋਈ। ਜਦੋਂ ਆਪਾਂ ਬਹੁਤ ਇੱਛਾ ਰੱਖਦੇ ਹਾਂ, ਉਦੋਂ ਹੀ ਆਪਾਂ ਲਾਲਚ ਕਰਨੇ ਹਾਂ, ਕੁਛ ਕਰਨੇ ਹਾਂ। ਮੈਂ ਤਾਂ ਕਹਿੰਦੀ ਹਾਂ ਵੀ ਇਹਦਾ ਸਰੀਰ ਹੀ ਠੀਕ ਹੋ ਜਾਏ, ਆਪਣੇ ਲੈਟਰਿਨ ਬਾਥਰੂਮ ਜੋਗਾ ਹੀ ਹੋ ਜਾਵੇ ਅਤੇ ਆਪਣਾ ਕਿਰਿਆ ਸਾਂਭ ਲਏ। ਹੁਣ ਕਦੀ ਕਦੀ ਮੈਂ ਵੀ, ਆਪਾਂ ਵੀ, ਮੇਰਾ ਵੀ ਸਰੀਰ ਹੈ ਨਹੀਂ ਠੀਕ ਹੈ, ਢਿੱਲਾ ਮੱਠਾ ਹੋ ਜਾਂਦਾ, ਉਦੋਂ ਮੈਨੂੰ ਬਹੁਤ ਔਖਾ ਲੱਗਦਾ।
ਹਾਂਜੀ।
ਇੱਕ ਰਾਤ ਦਸੰਬਰ 'ਚ ਮੈਨੂੰ ਇੰਨਾ ਬੁਖਾਰ ਚੜ੍ਹਿਆ ਅਤੇ ਮੇਰੇ ਲੱਕ 'ਚ ਵਲ ਪੈ ਗਿਆ, ਅਤੇ ਉੱਧਰੋਂ ਮੇਰੇ ਤੋਂ ਵੀ ਨਾ ਉੱਠਿਆ ਜਾਏ ਅਤੇ ਇਹਦੇ ਤੋਂ ਵੀ ਨਾ ਉੱਠਿਆ ਜਾਏ, ਇੰਨੀ ਮੁਸੀਬਤ। ਮੈਂ ਕਿਹਾ ਵੀ ਜੇ ਮੈਨੂੰ ਅੱਜ ਕੁਛ ਵੀ ਮੈਨੂੰ ਹੋ ਜਾਏ ਤਾਂ ਮੇਰੇ ਪੁੱਤਰ ਨੂੰ ਕੌਣ ਸਾਂਭੇਗਾ।
ਹੂੰ।
ਮੈਂ ਪੂਰੀ ਸਫਾਈ ਰੱਖਣੀ ਰੋਜ਼, ਚਾਦਰਾਂ ਸ਼ਾਮ ਸਵੇਰੇ, ਅੱਧੀ ਰਾਤ ਵੀ ਮਾੜੇ ਜਿਹੇ ਕਹਿ ਮੰਮੀ, ਮੈਨੂੰ ਉਂਝ ਹੀ ਆਈ ਜਾਂਦਾ ਹੁੰਦਾ ਵੀ ਜਿਵੇਂ ਮੈਨੂੰ ਗੋਰੇ ਨੇ ਆਵਾਜ਼ ਮਾਰੀ ਮੰਮੀ, ਮੈਂ ਕਹਿੰਦੀ ਕੀ ਹੈ, ਉਂਝ ਹੀ ਕਹਿ ਦਿੰਦੀ ਹਾਂ ਕਈ ਵਾਰ ਮੈਂ।
ਹੂੰ।
ਜੋ ਵੀ ਖਾਣ ਨੂੰ ਚੀਜ਼ ਮੰਗੇ ਉਦੋਂ ਹੀ ਮੈਂ ਦਿੰਦੀ ਹਾਂ ਰਾਤ ਨੂੰ, ਮੈਨੂੰ ਭੁੱਖ ਲੱਗੀ, ਮੈਨੂੰ ਚਾਹ ਬਣਾ ਦੇ ਜਾਂ ਕੁਛ ਵੀ ਕਰ। ਪਰ ਇਸ 'ਤੇ ਅਸੀਂ ਪੂਰਾ ਜ਼ੋਰ ਲਾਇਆ, ਵੀ ਐਂ ਨਹੀਂ ਕਿ ਇਲਾਜ ਨਹੀਂ ਕਰਾਇਆ, ਕੁਛ ਵੀ ਨਹੀਂ ਛੱਡਿਆ। ਕੋਈ ਡਾਕਟਰੀ ਇਲਾਜ ਨਹੀਂ, ਮਹੀਨਿਆਂ ਪੱਧਰ ਕਿਤੇ ਗਰਗ, ਕਿਤੇ ਦਿੱਲੀ ਹਾਰਟ, ਕਿਤੇ ਫਰੀਦਕੋਟ, ਕਿਤੇ ਚੰਡੀਗੜ੍ਹ, ਕਿਤੇ ਲੁਧਿਆਣੇ। ਆਹ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਇਆ, ਰੀੜ੍ਹ ਦੀ ਹੱਡੀ 'ਚ ਪਾਣੀ ਆਹ ਕੁਛ, ਵੈਸੇ ਬਹਾਨੇ ਹੀ ਬਣਦੇ ਗਏ ਨੇ।
ਹੂੰ। ਹੂੰ।
ਇੱਕ ਰੋਗ ਨਿਕਲਦਾ, ਅੱਗੋਂ ਰੋਗ ਹੋਰ ਕੋਈ ਦਿਖਾ ਦਿੰਦੇ ਸੀ, ਇੱਕ ਰੋਗ ਨਿਕਲਦਾ, ਅੱਗੋਂ ਕੋਈ ਹੋਰ ਦਿਖਾ ਦਿੰਦੇ ਸੀ। ਅੱਗੋਂ ਫਿਰ ਹੁਣ ਆਪਾਂ ਸਮਝ ਲੈਂਦੇ ਕਿਸਮਤ ਹੀ ਹੈ, ਫਿਰ ਹੋਰ ਕੀ ਕਰ ਸਕਦੇ ਹਾਂ ਜਦੋਂ ਆਪਾਂ ਤੇ ਹਾਰ ਗਏ ਹਾਂ ਇੱਕ ਹਿਸਾਬ ਦਾ।
ਪਰ ਮਾਤਾ ਜੀ, ਇੱਦਾਂ ਨਾ ਜਿਹੜੀ ਇਸ ਟਾਈਮ ਤੁਰਨਾ ਸੇਵਾ ਕਰਦਾ ਪਿਆ ਨਾ ਕਬੱਡੀ ਦੀ, ਉਹ ਸੇਵਾ ਬੜੀ ਸੱਚੀ ਸੁੱਚੀ ਆ।
ਹਾਂਜੀ,
ਉਹ ਬੜੀ ਹੈਰਾਨਗੀ ਦੀ ਗੱਲ ਆ ਵੀ ਆਹ ਕੰਡੀਸ਼ਨ ਦੇ ਵਿੱਚ ਆਹ ਕੁਛ ਕਰਦਾ ਪਿਆ ਇਹ।
ਹਾਂਜੀ ਬੇਟਾ, ਇਹਨਾਂ ਦੇ ਵੈਸੇ ਪਰਿਵਾਰ ਦਾ ਕੋਈ ਵੀ ਮੈਂਬਰ ਹੈ ਜਮਾਂ ਗਰੀਡੀ ਨਹੀਂ ਸੀ, ਵੀ ਲਾਲਚੀ ਨਹੀਂ ਸੀ ਕੋਈ ਵੀ।
ਹਾਂ,
ਕਿਰਤ ਕਰਦੇ ਸੀ ਤੇ ਖਾਂਦੇ ਸੀ ਤੇ ਵਧੀਆ ਸੀ। ਪਤਾ ਨਹੀਂ ਆਹ ਪਾੜਨਾ ਨਾ ਟੁੱਟਦਾ ਤੇ ਅਸੀਂ ਸਹੀ ਸੀ। ਪਰ ਹੁਣ ਤਾਂ ਜਿਵੇਂ ਆਪਾਂ ਹਾਰ ਹੀ ਜਾਂਦੇ ਆ ਨਾ, ਸਾਰੇ ਹਾਰ ਹੀ ਪਏ ਨੇ ਰਿਸ਼ਤੇਦਾਰ ਵਗੈਰਾ ਵੀ। ਪੂਰੀ ਕੋਸ਼ਿਸ਼ ਲਾ ਲਈ। ਜੇ ਕੋਈ ਵੀ ਇਹਦੀ ਮਦਦ ਕੁਛ ਵੀ ਕਰੇਗਾ ਹਨਾ, ਉਹ ਪਰਮਾਤਮਾ ਉਹਦੇ ਮਨ ਵਿੱਚ ਵਸੇਗਾ ਤਾਂ ਹੀ ਕੋਈ ਕਰ ਸਕਦਾ, ਨਹੀਂ ਤਾਂ ਕੋਈ ਜੋ ਵੀ ਮਰਜ਼ੀ ਕਿਸੇ ਕੋਲ ਹੈਗਾ ਕੋਈ ਕਰ ਦੇ ਨਹੀਂ ਸਕਦਾ ਕਿਸੇ ਨੂੰ ਕੁਛ, ਕੋਈ ਹੈਲਪ ਨਹੀਂ ਕਿਸੇ ਦੇ ਨਾ ਕਰ ਸਕਦਾ ਨਾ ਕੁਛ।
ਤਾਂ ਹੀ ਕੋਈ ਕਰ ਸਕਦਾ, ਨਹੀਂ ਦੇ ਸਕਦਾ। ਹੂੰ। ਤੇ ਬਾਕੀ ਹੁਣ ਤੁਸੀਂ ਕਿਸੇ ਹੋਸਪਿਟਲ ਕੀਤਾ ਪਤਾ ਮਾਤਾ ਜੀ?
ਹੁਣ ਸਾਡੇ ਵੀ ਉਹ ਇਰਾਦਾ ਉੱਥੇ ਬਠਿੰਡੇ ਲੈ ਕੇ ਜਾਵਾਂਗੇ।
ਅੱਛਾ।
ਇੱਕ ਵਾਰੀ ਉੱਥੇ ਕਹਿੰਦੇ ਦਿਖਾਓ, MS ਕੀ ਐਮ ਐਚ ਖਰੇ MS ਕਿਹੜਾ ਹਾਂਜੀ ਉਸ ਹਸਪੀਟਲ।
ਹੂੰ। ਏਮਸ। ਓਕੇ।
ਘਰ 'ਚ ਇੱਕ ਇਹੋ ਜਿਹੀ ਪ੍ਰੋਬਲਮ ਹੋ ਗਈ ਸੀ ਨਾ, ਇਹ ਤੇ ਚੱਲ ਬਿਮਾਰ ਹੀ ਸੀ, ਮੈਂ ਖੁਦ ਵੀ ਬਿਮਾਰ ਰਹਿਣ ਲੱਗੀ ਸੀ।
ਹੂੰ
ਮੈਂ ਕੰਧਾਂ ਨੂੰ ਹੱਥ ਪਾ ਕੇ ਤੁਰਨ ਲੱਗ ਗਈ ਸੀ, ਮੈਨੂੰ ਲੱਗਦਾ ਸੀ ਵੀ ਮੇਰੀਆਂ ਵੀ ਲੱਤਾਂ ਖੜੀਆਂ ਹੀ ਖੜੀਆਂ, ਪਤਾ ਨਹੀਂ ਕੀ ਕਾਰ ਕੋਈ ਇਹੋ ਜਿਹਾ ਬਣ ਗਿਆ ਸੀ।
ਹੂੰ।
ਪਰ ਕੁਛ ਪਰਿਵਾਰ ਦੇ ਮੈਂਬਰ ਜਿਵੇਂ ਮੈਨੂੰ ਬਹੁਤ ਪਤਾ ਨਹੀਂ ਬਾਣੀ ਨਾਲ ਜੁੜ ਕੇ ਵੀ ਛੇਤੀ ਹੋ ਗਿਆ ਮੇਰਾ, ਠੀਕ ਹੋ ਗਈ ਮੈਂ, ਫਰਕ ਪੈ ਗਿਆ ਸੀ ਮੈਨੂੰ।
ਹਾਂਜੀ। ਹੂੰ।
ਪਹਿਲੇ ਮੈਂ ਰੱਬ 'ਤੇ ਵਿਸ਼ਵਾਸ ਬਹੁਤ ਕਰਨੀ ਹੈ, ਮੈਨੂੰ ਇਨਸਾਨ ਤਾਂ ਕਦੇ ਵੀ ਧੋਖਾ ਵੀ ਛੱਡ ਹੀ ਸਕਦੇ ਨੇ, ਅੱਕ ਜਾਂਦਾ ਬੰਦਾ, ਪਰਮਾਤਮਾ ਦੇ ਫਿਰ ਹੁਣ ਜਦੋਂ ਕੋਈ ਰਾਹ ਨਾ ਰਵੇ ਪਰਮਾਤਮਾ ਦੇ ਸਹਾਰਾ ਹੀ।
ਹਾਂਜੀ। ਤੇ ਜੇ ਆਪਣੇ ਵੀਰੇ ਤੁਸੀਂ ਆਪਣੇ ਵੱਲੋਂ ਕੋਈ ਅਪੀਲ ਕਰਨੀ ਹੋਵੇ, ਜਿੰਨੇ ਵੀ ਆਪਣੇ ਕਬੱਡੀ ਨੂੰ ਪਿਆਰ ਕਰਦੇ ਭਰਾ ਹਨਾ।
ਹਾਂਜੀ ਬਾਈ। ਹਾਂ ਬਾਈ, ਮੇਰੇ ਵੱਲ ਤਾਂ ਬਾਈ ਆਹੀ ਅਪੀਲ ਆ ਬਾਈ, ਬਾਈ ਨਾਲ ਖੜ੍ਹਨਾ ਚਾਹੀਦਾ ਬਾਈ ਸਾਰਿਆਂ ਨੂੰ, ਜਿੰਨੇ ਕਬੱਡੀ Player ਆ ਬਾਈ ਜਾਂ ਜਿੰਨੇ ਦੀ ਬਾਈ ਨੇ ਪੋਸਟਾਂ ਪਾਈਆਂ ਵਾ ਹੈ ਨਾ, ਅਤੇ ਪ੍ਰਮੋਟਰ ਵੀਰ ਬਾਈ ਸਾਰੇ ਹੈ ਨਾ, ਸਾਰਿਆਂ ਦੀ ਪੋਸਟਾਂ ਪੈਂਦੀਆਂ ਬਾਈ।
ਹੂੰ ਹੂੰ।
ਹੁਣ ਜਿਹਦਾ ਜਨਮ ਦਿਨ ਹੁੰਦਾ ਹੈ ਨਾ, ਹਰੇਕ ਦੀ ਪੋਸਟ ਪੈਂਦੀ ਬਾਈ, ਕੋਈ Player ਨਹੀਂ ਐਂ ਕਹਿ ਸਕਦਾ ਗਾ ਹੈ ਨਾ, ਹਰੇਕ ਦੀ ਪੈਂਦੀ ਬਾਈ ਹੈ ਨਾ।
ਹਰੇਕ ਦੀ ਪੈਂਦੀ ਆ, ਸਹੀ ਗੱਲ ਆ।
ਬਾਈ ਜਿੰਨੇ ਜੋਗਾ ਬੰਦਾ ਹੈਗਾ ਵਾ ਹੈ ਨਾ, ਕਰੇ ਬੰਦਾ ਹੈਲਪ। ਅੱਜ ਬਾਈ ਖੜ੍ਹਨਾ ਚਾਹੀਦਾ ਬੰਦੇ ਨੂੰ।
ਵੀਰੇ ਇੱਦਾਂ ਨਾ ਜਿਹੜੇ ਮੈਚ 'ਤੇ ਨਹੀਂ ਵੀ ਜਾਂਦੇ, ਇਹਦੀਆਂ ਪੋਸਟਾਂ ਰਾਹੀਂ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਕਿਹੜੀ ਟੀਮ ਜਿੱਤੀ ਆ, ਕਿਹੜਾ Player ਬੈਸਟ ਨਿਕਲਿਆ ਹਨਾ।
ਹਾਂਜੀ ਬਾਈ, ਉਹਨਾਂ ਨੂੰ ਪਤਾ। ਹਾਂਜੀ ਬਾਈ, ਸਹੀ ਗੱਲ ਆ ਬਾਈ।
ਵੀ ਬਹੁਤ ਵੱਡੀ ਗੱਲ ਆ ਵੀ ਸਾਰੇ ਮੈਚਾਂ ਦੇ ਰਿਕਾਰਡ ਰੱਖਣੇ।
ਬਾਈ ਸਾਰੀ ਹੈ ਨਾ ਅਪਡੇਟ।
ਹੂੰ ਹੂੰ
ਹਾਂਜੀ ਬਾਈ, ਸਾਰੀ ਅਪਡੇਟ ਪੈਂਦੀ ਹੈ ਬਾਈ। ਜਿਹੜਾ ਬਾਈ ਇੱਕ ਵਾਰੀ ਨਾ ਬਾਈ ਨੇ, ਬਾਈ ਬਿਮਾਰ ਸੀਗਾ ਹੈ ਨਾ, ਬਾਈ ਕਹਿੰਦਾ ਆਹ ਪਤਾ ਨਹੀਂ ਕਿਹੜੇ ਕੱਪ ਦੀ ਕਹਿੰਦਾ ਸੀ ਬਾਈ, ਮੈਨੂੰ ਯਾਦ ਨਹੀਂ ਬਾਈ।
ਹੂੰ ਹੂੰ
ਬਾਈ ਕਹਿੰਦਾ ਇਹਦੀ ਪੋਸਟ ਪਾਉਣੀ ਪਾਉਣੀ ਆ, ਤੂੰ ਪਾ। ਫਿਰ ਬਾਈ ਮੈਥੋਂ ਵੀ ਲਿਖਾ ਕੇ ਪਾਈ ਬਾਈ ਨੇ।
ਹੂੰ। ਅੱਛਾ।
ਹਾਂ ਬਾਈ, ਬਾਈ ਕਹਿੰਦਾ ਵੀ ਇਹ ਨਾ ਰਹਿ ਜੇ ਵਿੱਚ ਕਿਤੇ ਹੈ ਨਾ।
ਹੂੰ
ਹਾਂ ਬਾਈ ਤੇ ਬਿਮਾਰ ਬਾਹਲਾ ਸੀਗਾ, ਬੁਖਾਰ ਚੜ੍ਹਿਆ ਸੀਗਾ, ਮੈਨੂੰ ਬਾਈ ਦੱਸੀ ਗਿਆ, ਮੈਂ ਊਈਂ ਬਾਈ ਪਾ ਤੀਆਂ। ਮਤਲਬ ਜਿਹੜੇ ਬਾਈ ਰੈਫਰੀ ਹੁੰਦੇ ਆ ਵਿੱਚ ਹੈ ਨਾ, ਰੈਫਰੀਆਂ ਦੇ ਨਾਂ ਅਤੇ ਜਿਹਨਾਂ ਦੀ ਸਾਊਂਡ ਚੱਲਦੀ ਉਹਨਾਂ ਦੇ ਨਾਂ ਹੋ ਜਾਂਦੇ ਵਿੱਚ ਬਾਈ।
ਹੂੰ ਹੂੰ
ਅਤੇ ਕੋਈ Player ਬੈਸਟ ਨਿਕਲਦਾ ਜਾਂ ਜਿਹਨੇ ਟੀਮ ਬਣਾਈ ਆ ਹੈ ਨਾ, ਸਾਰਿਆਂ ਦਾ ਬਾਈ ਪੂਰੀ ਅਪਡੇਟ ਪੈਂਦੀ ਆ ਬਾਈ।
ਹੂੰ।
ਹੂੰ।
ਬਈ ਸਾਰਿਆਂ ਨੂੰ ਨਾਲ ਖੜ੍ਹਨਾ ਚਾਹੀਦਾ ਬਈ, ਹੁਣ ਸਾਰਿਆਂ ਦੀ ਲੋੜ ਆ ਬਈ ਯਾਰ।
ਹਾਂ,
ਕਿਉਂ ਬਈ ਯਾਰ ਬਾਈ ਦਾ ਪੇ ਚੱਲਦਾ ਹੈ ਨਾ।
ਸਹੀ ਗੱਲ।
ਹੁਣ ਸਾਰਿਆਂ ਨੂੰ ਸੋਚਣਾ ਚਾਹੀਦਾ ਵੀ ਇਹ ਗੱਲ ਹੈ ਨਾ ਬਈ, ਕੋਈ ਫਰਕ ਨਹੀਂ ਪੈਂਦਾ ਬਈ ਹੈ ਨਾ, ਜਿੰਨੇ ਜੋਗਾ ਬੰਦਾ ਹੈਗਾ ਬਈ ਕਰੇ ਬੰਦਾ ਹੈ ਨਾ, ਪੈਸੇ ਕਿਹੜਾ ਬਈ ਨਾਲ ਜਾਣੇ ਹੈ ਨਾ।
ਹੂੰ ਹੂੰ ਨਾਲ ਜਾਣੀ, ਸਹੀ ਗੱਲ ਆ।
ਪਰ ਬਈ ਜਿਹੜੀ ਹੈਲਪ ਆ ਬਈ ਮਹਾਰਾਜ ਵੇਂਹਦਾ ਬਈ ਰੱਬ ਹੈ ਨਾ, ਜੇ ਅੱਜ ਆਪਾਂ ਕਿਸੇ ਦੀ ਕਰਾਂਗੇ ਅਤੇ ਬਈ ਆਪਣੇ 'ਤੇ ਵੀ ਕੱਲ੍ਹ ਨੂੰ ਆਹ ਪੈ ਸਕਦਾ ਵਕਤ ਬਈ, ਫਿਰ ਆਪਣਾ ਤੈਨੂੰ ਪਤਾ ਹੀ ਹੈ ਬਈ ਹੈ ਨਾ।
ਹੂੰ ਹੂੰ ਸਹੀ ਗੱਲ ਆ।
ਜੇ ਆਪਾਂ ਅੱਜ ਕਿਸੇ ਲਈ ਖੜਾਂਗੇ ਅਤੇ ਬਈ ਕੱਲ੍ਹ ਨੂੰ ਆਪਣੇ ਲਈ ਵੀ ਖੜੂਗਾ।
ਹੂੰ ਆਪਣੇ ਨਾਲ ਖੜੂਗਾ। ਜੇ ਉਹਦਾ ਤੁੰਨੇ ਵੀਰੇ ਰੁਪਿੰਦਰ ਵੀਰ ਤੇਰੀ ਵੀਡੀਓ ਦੇਖੇ ਜਾਂ ਹੋਰ ਵੀ ਕੋਈ Player, ਤੇ ਉਹਨਾਂ ਨੂੰ ਜੇ ਕੋਈ ਅਪੀਲ ਕਰਨੀ ਹੋਵੇ ਆਪਦੇ ਵੱਲੋਂ।
ਬਈ ਯਾਰ ਹੁਣ ਸਾਰਿਆਂ ਨੂੰ ਪਤਾ ਹੀ ਆ ਕੀ ਹਾਲਾਤ ਆ ਨਾ, ਕੀ ਕਿੱਡੇ ਕਿੱਡੇ ਜ਼ਖਮ ਹੋਏ ਆ।
ਹੂੰ
ਮੇਰੇ ਭਰਾ ਜਿੰਨੇ ਜੋਗੇ ਹੈਗੇ ਕਰ ਸਕਦੇ ਆ ਤਾਂ ਕਰ ਦਿਓ। ਫਿਰ ਹੁਣ ਆਪਾਂ ਐਡਮਿਟ ਹੋਣਾ ਅਤੇ ਬਾਕੀ ਬਈ ਜਿਹੜਾ ਜਿਹਦੇ ਮਹਾਰਾਜ ਜਿਹਦੇ ਪਾਉਂਦਾ ਨਾ ਮਨ 'ਚ ਅਤੇ ਉਹ ਅਗਲਾ ਕਰ ਹੀ ਦਿੰਦਾ।
ਹੂੰ ਹਾਂ, ਇਹ ਤਾਂ ਗੱਲ ਹੈਗੀ।
ਕਿਉਂਕਿ ਜ਼ਖਮ ਵੇਖ ਕੇ ਅਗਲੇ ਵੇਖੇ ਨਹੀਂ ਜਾਂਦੇ ਕਿਸੇ ਤੋਂ। ਕੱਲ੍ਹ ਉਹ ਪਾਈ ਸੀ ਫੋਟੋਆਂ
ਹੂੰ ਹੂੰ
ਅਤੇ ਸਾਰੇ ਕਹਿੰਦੇ ਡਿਲੀਟ ਕਰ ਦੇ, ਵੇਖੇ ਨਹੀਂ ਜਾਂਦੇ, ਵੇਖੇ ਨਹੀਂ ਜਾਂਦੇ।
ਨਹੀਂ ਦੇਖੇ ਜਾਂਦੇ ਯਾਰ ਸੱਚੀ।
ਬਾਕੀ ਸਾਰੇ ਭਰਾਵਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਪਾਏ ਆ।
ਹੂੰ
ਗੋਰਾ ਗਿੱਦੜਵਿੰਡੀ ਭਰਾ ਨੇ ਵੀ ਬਹੁਤ ਜ਼ੋਰ ਲਾਇਆ।
ਅੱਛਾ।
ਹਾਂ, ਬਾਹਰੋਂ ਪੈਸੇ ਮੰਗਵਾ ਕੇ, ਜਨੇਤਪੁਰੇ ਦਾ ਮੁੰਡਾ।
ਹੂੰ ਹੂੰ
ਅਤੇ ਬਾਕੀ ਪਾਲਾ ਸਮਾਧ ਭਾਈ ਵਾਲਾ ਕਾਕੇ ਦਾ ਭਰਾ, ਉਹ ਭਰਾ ਪਾਉਣ ਲੱਗਾ।
ਹੂੰ ਮੈਂ ਤਾਂ ਤੁੰਨੇ ਇਸ ਗੱਲੋਂ ਹੈਰਾਨ ਆ ਵੀ ਇੰਨੀ ਪੇਨ ਬਰਦਾਸ਼ਤ ਕਿੱਦਾਂ ਹੁੰਦੀ ਹੈ?
ਬਈ ਯਾਰ ਆਦਤ ਪੈ ਗਈ, ਸਹੀ ਦੱਸਾਂ ਤਾਂ ਆਦਤ ਪੈ ਗਈ ਦਰਦ ਸਹਿਣ ਦੀ।
ਅੱਛਾ।
ਦੋਨੇ ਪਾਸੇ ਆ ਬਈ ਯਾਰ, ਦੋਨੇ ਪਾਸੇ। ਹੁਣ ਇੱਧਰ ਪੈਂਦਾ ਇੱਧਰ ਦੁਖਦਾ, ਇੱਧਰ ਪੈਂਦਾ ਇੱਧਰ ਦੁਖਦਾ, ਸਿੱਧਾ ਪੈਂਦਾ ਢੂਹੀ ਦੁਖਦੀ, ਫਿਰ ਅਕੜਾ ਆ ਜਾਂਦਾ ਤਾਂ ਬੁਖਾਰ ਰਹਿੰਦਾ।
ਜੇ ਕਿਸੇ ਵੀਰ ਨੇ ਤੇਰੀ ਹੈਲਪ ਕਰਨੀ ਹੋਵੇ ਤੇ ਤੈਨੂੰ ਉਹ ਸੰਪਰਕ ਕਿਹੜੇ ਫੋਨ ਤੇ ਕਰ ਸਕਦੇ?
98777 55496, 98777 55496।
ਹੂੰ ਹੂੰ ਅੱਛਾ। ਤੇ ਜਿੰਨੇ ਵੀ ਵੀਰ ਆਪਣੀ ਵੀਡੀਓ ਦੇਖ ਰਹੇ ਆ ਨਾ, ਸਾਰਿਆਂ ਨੂੰ ਅਪੀਲ ਹੀ ਆ ਮੇਰੇ ਵੱਲੋਂ ਹੱਥ ਜੋੜ ਕੇ ਵੀ ਭਰਾ ਦੀ ਜਿੰਨੀ ਵੀ Support ਹੋਵੇ ਵੱਧ ਤੋਂ ਵੱਧ ਕਰੋ। ਤੇ ਇਸ ਨੰਬਰ ਤੇ ਉਹ ਚੱਲਦਾ ਵਾ ਆਪਣੇ ਪੇਟੀਐਮ ਵਗੈਰਾ?
ਇਸ ਨੰਬਰ 'ਤੇ ਨਹੀਂ ਚੱਲਦਾ ਮੈਂ, ਨਹੀਂ ਕੁਛ ਨਹੀਂ ਚੱਲਦਾ ਇਹ ਨੰਬਰ 'ਤੇ, ਮੈਂ ਡੈਡੀ ਦਾ ਸਕੈਨਰ ਭੇਜੂੰਗਾ।
ਅੱਛਾ,
ਹਾਂਜੀ, ਹਰਜੀਤ ਸਿੰਘ ਦਾ 99814 84825।
ਓਕੇ। ਮੇਰੇ ਕੋਲ ਅੱਜ ਸੱਚੀ ਨਹੀਂ ਯਾਰ ਤੁੰਨਿਆ, ਮੇਰੇ ਕੋਲ ਨਹੀਂ ਬੋਲ ਹੁੰਦਾ ਨਾ।
ਦੇਖਿਆ ਨਹੀਂ ਜਾਂਦਾ ਨਾ। ਵੇਲਾ ਮਾਂ ਮੇਰੀ ਧੰਨ ਆ ਬਈ ਯਾਰ।
ਹੂੰ
ਕਈ ਅਲਕਤ ਮੰਨਦੇ ਆ, ਐਂ ਜਦੋਂ ਆਉਂਦੇ ਆ ਨਾ ਐਂ ਕਰ ਲੈਂਦੇ
ਅੱਛਾ।
ਕਈ।
ਬਾਕੀ ਤੂੰ ਤੁੰਨੇ ਬਿਲਕੁਲ ਵੀ ਟੈਨਸ਼ਨ ਨਹੀਂ ਲੈਣੀ ਮੇਰਾ ਭਰਾ ਯਾਰ, ਸਾਰੇ ਭਰਾ ਤੇਰੇ ਨਾਲ ਆ।
ਨਹੀਂ ਟੈਨਸ਼ਨ ਨਹੀਂ ਬਈ, ਮੈਂ ਹਿੰਮਤ ਮੇਰੇ 'ਚ ਪੂਰੀ ਆ, ਰੋਣਾ ਪਤਾ ਨਹੀਂ ਕਾਹਤੋਂ ਆਈ ਜਾਂਦਾ ਯਾਰ। ਤੁਸੀਂ ਆ ਗਏ ਨਾ ਅਤੇ ਤੁਸੀਂ ਇੱਕ ਮਦਦ ਕੀਤੀ ਆ ਮੇਰੀ,
ਉਹ ਨਹੀਂ ਕੋਈ ਨਹੀਂ ਆ, ਉਹ ਲੈ ਦੱਸ, ਉਹ ਇਹ ਗੱਲਾਂ ਨਹੀਂ ਦੱਸੀ ਦੀਆਂ ਵੀਡੀਓ 'ਚ, ਟੈਨਸ਼ਨ ਨਾ ਲੈ ਕੋਈ ਨਹੀਂ, ਚਿੰਤਾ ਨਾ ਕਰ ਮੇਰਾ ਭਰਾ, ਆਪਾਂ ਤਾਂ ਅੱਗੇ ਵੀ ਤੇਰੇ ਨਾਲ ਆ ਯਾਰ।
ਬਹੁਤ ਜ਼ਿਆਦਾ ਧੰਨਵਾਦ ਆ ਬਾਈ ਯਾਰ। ਨਹੀਂ ਨਹੀਂ ਬਾਈ ਯਾਰ। ਹਾਂ ਹਾਂ, ਆਪਾਂ 3-4 ਮਹੀਨੇ ਤੋਂ ਜੁੜੇ ਹਾਂ।
ਮੇਰੇ ਤਾਂ ਦਿਲ 'ਚ ਇਹ ਤਮੰਨਾ ਵਾ ਵੀ ਤੂੰ ਮੇਰੇ ਨਾਲ ਜਾਵੇਂ ਮੈਚਾਂ ਦੇ ਵਿੱਚ।
ਹਾਂਜੀ, ਜਦੋਂ ਮੈਂ ਤੁਹਾਡੀ ਪੋਸਟ ਪਾਈ ਸੀ ਉਦੋਂ ਵੀ ਜੁੜੇ ਹਾਂ ਆਪਾਂ, ਉਦੋਂ ਪਹਿਲਾਂ ਵੀ ਨਾ ਜੁੜੇ।
ਹੂੰ
ਮੈਂ ਉਹਨਾਂ ਰੈਫਰੀਆਂ ਦੀ ਪਾਉਂਦਾ ਹੁੰਦਾ ਜਿਹੜੇ 20-20 ਸਾਲ ਹੋ ਗਏ ਨਾ ਰੈਫਰੀ ਕਹਿੰਦਾ ਦੂਜੇ ਕੋਚ, ਇੱਕ ਅਮਰੀਕ ਆ ਉੱਥੋਂ ਇੰਦਗੜ੍ਹ ਦਾ, ਉਹਦੀ ਵੀ ਪਾਈ ਸੀ ਬਾਈ ਦੀ, ਜਿਨ੍ਹਾਂ ਨੂੰ ਕੁਛ ਸਨਮਾਨ ਨਹੀਂ ਹੋਏ ਹੈ ਨਾ,
ਹੂੰ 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 ਹੂੰ
ਅਤੇ ਜ਼ਰੂਰ ਪਾਉਣੀ ਚਾਹੀਦੀ ਹੈ। ਪੁਰਾਣੇ ਪਲੇਅਰਾਂ ਦੀਆਂ ਮੈਂ ਪਾਉਂਦਾ ਲੈ ਕੇ, ਕਿਵੇਂ ਖੇਡਿਆ ਸਾਰਾ ਕੁਛ ਪਾਉਣਾ, ਚੈੱਕ ਕਰ ਸਕਦਾ।
ਹੂੰ
Kabaddi Tunna khosa ਪੇਜ ਆ, ਭਰਾ ਬਣ ਕੇ ਫੋਲੋ ਕਰ ਲਿਓ, ਫਿਰ ਮੇਰਾ ਕਮਾਈ ਦਾ ਸਾਧਨ ਬਣ ਜੂਗਾ।
ਹੂੰ ਹਾਂ
ਪੰਜਾਬੀ 'ਚ ਲਿਖਿਆ Kabaddi Tunna khosa.
ਠੀਕ ਆ, ਮੈਂ ਨਾਲ ਅਟੈਚ ਕਰ ਦੂੰਗਾ, ਕੋਈ ਨਹੀਂ।
ਹਾਂਜੀ, ਇਹ ਤੁਹਾਡਾ ਬਹੁਤ ਧੰਨਵਾਦ ਬਈ, ਤੁਸੀਂ ਵਰੇ ਨਹੀਂ ਗਏ, ਸਿੱਧਾ ਮੇਰੇ ਕੋਲ ਆਏ ਆ।
ਯਾਰ ਨਹੀਂ ਯਾਰ ਦੱਸ, ਮੈਚ ਤਾਂ ਕੋਈ ਨਹੀਂ ਹੋਈ ਜਾਣੇ ਉਹ ਨਹੀਂ ਨਹੀਂ ਕੋਈ ਨਹੀਂ ਯਾਰ ਦੱਸ, ਤੂੰ ਟੈਨਸ਼ਨ ਨਾ ਲੈ ਤੂੰ, ਪਰਮਾਤਮਾ ਨੇ ਸਭ ਕੁਝ ਕਰ ਦੇਣਾ ਠੀਕ ਹੈ ਨਾ।
ਨਹੀਂ ਤਾਂ ਤੁਸੀਂ ਵਲੋਗ ਬਣਾਉਣਾ ਸੀ ਤੇ ਤੁਹਾਡਾ ਹੈ ਨਾ। ਨਾ ਨਾ ਬਸ। ਹਾਂ ਹਾਂ
ਬਾਕੀ ਜਿੰਨੇ ਵੀ Player ਉਹਨਾਂ ਨੂੰ ਵੀ ਅਪੀਲ ਆ ਹਨਾ ਵੀ Support ਕਰਨ ਤੇਰੀ।
ਹਾਂ ਹਾਂ, ਜਿੰਨੇ ਪੁਰਾਣੇ Player ਮੇਰੇ ਨਾਲ ਖੇਡਦੇ ਰਹੇ ਆ
ਹੂੰ
ਅਤੇ ਬਾਕੀ ਹੁਣ ਦੇ Player ਵੀ ਜਿਹੜੇ ਹੈਗੇ ਆ ਨਾ, ਜਿਨ੍ਹਾਂ ਨੂੰ ਰੱਬ ਨੇ ਦਿੱਤਾ ਬਈ ਉਹਨਾਂ ਨੂੰ ਦੇਣਾ ਚਾਹੀਦਾ ਯਾਰ, ਫਿਰ ਹੀ ਰੱਬ ਵੱਧ ਦਿੰਦਾ।
ਹਾਂ ਸਹੀ ਗੱਲ ਆ।
ਪ੍ਰਮੋਟਰ ਵੀਰਾਂ ਨੂੰ ਬੇਨਤੀ ਹੈ ਕਿ ਉਹ ਬਾਂਹ ਫੜ ਲੈਣ,
ਹੂੰ
ਕਿਉਂਕਿ ਆਪਾਂ ਮਿਹਨਤ ਕਰਦੇ ਹਾਂ, ਆਪਣਾ ਪੇਜ ਖੋਲ੍ਹ ਕੇ ਵੇਖ ਲੈਣਾ, ਆਪਾਂ ਕੋਈ ਲੜਾਈ ਦੀ ਨਹੀਂ ਪਾਉਂਦੇ, ਐਂ ਕਿ ਜਿਹਦੇ 'ਚ ਕੌਡੀ ਦੀ ਬਦਨਾਮ ਆ ਉਹ ਕੋਈ ਨਹੀਂ, ਬਸ ਸਾਫ਼ ਸੁਥਰੀਆਂ ਪਾਉਣੇ ਆ।
ਹੂੰ।